ਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੋ ਬਾਈ, ਪਹਿਲਾਂ ਤਾਂ ਗੱਗੇ ਨੂੰ ਵਧਾਈਆਂ।
ਗੱਗੇ ਨੂੰ ਵਧਾਈਆਂ ਹੋ ਗਈਆਂ ਭਾਈ।
ਵਧਾਈਆਂ ਇੱਕ ਹੋਰ ਬਸ
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਕੋਲੇ ਆਈਆਂ ਹੋਈਆਂ ਬਸ।
ਓ ਆਏ ਵੀ ਕਹਿ ਮਾੜਾ
ਦੂਰ ਵੀ ਜਾ ਸਕਦੀਆਂ।
ਹੈ ਹੈ
ਜਿਹਾ ਯਾਰ, ਲੱਖ ਖੁਸ਼ੀਆਂ ਪਾਤਸ਼ਾਹੀਆਂ
ਉਹ ਉਹ ਤਾਂ ਕੋਈ ਨਹੀਂ ਪਤਾ ਹਲੇ, ਉਹ ਦੂਰ ਵੀ
ਅਰੇ
ਜੇ ਸਤਿਗੁਰ ਨਜ਼ਰ
ਜਾ।
ਉਹਦਾ ਕੋਈ ਪਤਾ ਨਹੀਂ,
ਕਰੇ।
ਉਹ ਤਾਂ ਲੋਨ ਭਰੇ, ਲੋਨ ਹੋਇਆ ਤਾਂ ਵਧਾਈਆਂ, ਨਹੀਂ ਤਾਂ ਕੈਂਸਲ ਵੀ ਹੋ ਸਕਦਾ ਕੰਮ।
ਜੇ ਹੋ ਗਿਆ ਤਾਂ ਵਧਾਈਆਂ ਹੈ।
ਹੋ ਜਾਣਾ।
ਕੋਈ ਐ ਉਹ ਥੋੜੀ ਵੀ ਵੀ ਕਰਨਾ।
ਹਾਂ, ਇਹ ਤਾਂ ਹੈਗਾ ਬੈਂਕ ਵਾਲੇ ਦੇ ਹੱਥ ਮਾ ਬਾਈ, ਠੀਕ ਨਹੀਂ ਗੱਲ?
ਹੋ ਜੂਗਾ ਲੋਨ ਵੀ।
ਅੰਕਲ ਮਾੜਾ ਜਿਹਾ ਅੱਖ ਪਰ ਦੇਖੋ ਕਿਆ ਇੱਧਰਲੀ ਸਾਈਡ ਚੱਕਾ ਜਿਹਾ
ਹਾਂ,
ਉਹ ਕੋਈ ਨਹੀਂ ਡਰਦਾ ਕਾਹਦੇ ਚਾਚੇ ਤੂੰ, ਜੇ ਨਾ ਵੀ ਹੋਇਆ ਤਾਂ ਤਾਂ ਵੀ ਲਿਆ ਦੂੰਗੇ।
ਲੱਗਣਾ। ਹੋ ਗਿਆ, ਹੋ ਗਿਆ ਤਾਂ।
ਹੋਰ ਦੱਸ।
ਨਹੀਂ ਨਹੀਂ, ਇੱਕਣਾ
ਉਹ ਨਹੀਂ, ਇਹੀ
ਲਾ
ਨਹੀਂ ਆਉਣਾ।
ਗੱਲ ਨਹੀਂ ਹੈਗੀ, ਉਹਦਾ ਬੰਦਾ ਦੇਖ ਕੇ ਦੱਸ ਦਿੰਦੇ ਆ,
ਡਰਦਾ ਕਾਹਦੇ ਤੂੰ? ਕਿਸ਼ਤਾਂ ਤੂੰ ਭਾਈ
ਆਹੋ
ਬੰਦਾ ਦੇਖ ਕੇ ਕਰ ਦਿੰਦੇ ਆ, ਬੰਦਾ ਦੇਖ ਕੇ।
ਸਾਡੇ ਨਾਲ ਗੱਲ।
ਯਾਰ ਇਹਨਾਂ ਨੇ ਰਿਕਾਰਡ ਚੱਕਣਾ ਏ, ਆਪਣਾ ਰਿਕਾਰਡ ਕਿਤੇ ਹੈ
ਆਹੋ,
ਕੁਛ ਨਹੀਂ ਚੱਕਣਾ ਉਹਦਾ, ਬੰਦੇ ਨੂੰ ਹੁੰਦਾ ਤੈਨੂੰ ਮੈਂ ਅਸੀਂ
ਡਿਫਾਲਟਰੀ ਵਾਲਾ। ਹੂੰ।
ਉਦੋਂ ਉਹਨਾਂ ਨੇ ਆਪਣੀ ਉਹ ਕਰਨੀ,
ਬਿਨਾਂ ਉਹਦੇ ਕਰਾ ਦਿੰਦੇ ਆ। ਹੈਂ, ਹਾਂ, ਇਹ ਗੱਲ ਹੈ।
ਆਹੋ, ਠੀਕ ਹੈ ਗੱਲ ਯਾਰ।
ਜਿਹੜੀ ਜਿਹੜੇ ਉਹ ਸੀਟ 'ਤੇ ਬੈਠਾ ਥੋੜਾ ਜਿਹਾ ਉਹਨੂੰ ਵੀ ਦੇਖਣਾ
ਉਹਦਾ
ਉਹਨਾਂ ਨੇ ਵੀ ਦੇਖਣਾ ਆਲੇ
ਪੈਂਦਾ ਨਾ,
ਉਹਨਾਂ ਨੇ
ਦੁਆਲੇ।
ਡਾਕੂਮੈਂਟ ਹੈ ਨਾ
ਦੇਖਣਾ ਜੀ। ਹਾਂ।
ਉਹ ਆਏ ਤਾਂ ਅਗਲੇ ਨੇ ਦੇਖਣਾ ਵੀ ਗੱਡਾ ਅੱਡਾ ਹੈ ਵੀ ਆ ਕਿਤੇ, ਕਿਆ ਬੰਦਾ ਹੋਰ ਇਹ
ਗਵਰਨਮੈਂਟ ਸਰਕਾਰ ਵਿੱਚ। ਹਾਂ, ਕਈ ਬੰਦਿਆਂ ਕੋਲ ਕੁਝ ਵੀ ਨਹੀਂ ਹੈਗਾ, ਲੋਨ ਕਰਾ ਕੇ ਨਾ।
ਦੋ ਦੋ
ਡਿਫਾਲਟਰ ਹੋਵੇ ਕੋਈ, ਹੈ ਕਿ ਨਹੀਂ?
ਹਾਂ,
ਉਹਦਾ ਅਗਲੇ ਮਨ ਉਹਦਾ ਸਬੂਤ ਪੂਰੇ ਕਰਨੇ ਕਰਨੇ ਅਗਲੇ ਨੇ।
ਕਰਨੇ ਕਈ ਵਾਰ ਸੰਦਾ ਹੋਰ ਦਿਖਾ ਦਿੰਦੇ, ਕੋਈ ਚੀਜ਼ ਦੇ ਵਿੱਚ ਕੋਈ ਹੈ ਨਹੀਂ, ਕੁਝ ਵੀ ਹੁੰਦਾ, ਸੰਦਾ ਲਿਆ ਕੇ ਖੜਾ ਦੇਣਾ, ਦਿਖਾ ਦੇਣਾ।
ਹਾਂ, ਉਹ ਸਾਡੇ ਪਤਾ ਸਬੂਤ ਪਿਆ ਸਾਡੇ ਤਾਂ, ਚਾਹੇ ਤਿੰਨ ਸਾਲ ਦਾ ਕੱਢ ਲੈਣ,
ਹਾਂ, ਉਹ ਮੈਂ ਤੇ ਉਹੀ ਗੱਲ ਕਰਦਾ। ਐ ਲੈ ਲੈ, ਹੂੰ
ਹੈ ਕਿ ਨਹੀਂ?
ਤਿੰਨ ਸਾਲ ਪਹਿਲਾਂ ਤਾਂ ਮੈਸੀ ਨਿਕਲਣਾ ਏ।
ਦੇਖਿਆ ਨਹੀਂ ਆਪਣੇ ਆਪਣੇ ਪਹਿਲੇ ਟਰੈਕਟਰ ਆਏ ਨਹੀਂ ਪੈਸੇ ਜ਼ਮੀਨ ਫਾਰਮ।
ਹਾਂ, ਕੀ ਕਹਿੰਦੇ ਲੋਕ, ਉਹ ਮਾਰਨੀ ਡਲੀ ਆ ਪਈ ਹੈ ਜੀ ਫਰਦ ਪਾਣੀ 'ਚ
ਹਾਂ, ਹੋਰ
ਹਾਂ ਹਾਂ,
ਡਲੀ ਮਾਰ ਇੱਕਣਾ ਹੀ ਦਾ, ਹੋਰ ਕਿਆ
ਹਾਂ,
ਹੂੰ
ਆ ਮਾਰਨੀ ਪਾਣੀ ਮੈਂ ਟੁੱਟ ਜਾਊ ਕਿੱਥੇ ਜ਼ਮੀਨ ਯਾਰ ਨਹੀਂ ਡਲੀ ਪਾਣੀ 'ਚ ਹੋਈ ਵੀ ਅਗਲੇ ਦੀ।
ਉਹ ਛੱਡਿਆ ਹੋਏ ਤੇ ਮੂਹਰੇ ਵੀ ਸਾਨੂੰ ਲੋਨ ਕਰਕੇ ਲਿਆਓ, ਬੈਂਕ ਬੈਂਕ ਨੂੰ ਲੋਨ ਉਹ ਕਰੋ।
ਉਹਨਾਂ ਨੇ ਵੀ ਆਪਣੀ ਫਾਰਮੈਲਿਟੀ ਕਰਨੀ ਹੁੰਦੀ ਸਾਰੀ।
ਹੁਣ ਤਾਂ ਬਹੁਤ ਸਬੂਤ ਅਗਲਾ ਚਾਹੀਦੇ ਵੀ ਹੈਗੇ ਆ ਬਾਈ।
ਹੁਣ ਉਹਨਾਂ ਕੋਲ ਵੀ ਜਿਹੜੀ ਚੀਜ਼ ਹੈ ਨਾ, ਉਹ ਆਪ ਦੱਬ ਕੇ ਸਭ ਦੇ ਫਰਦ ਫੁਰਦ ਜਿਹੜੀ ਜ਼ਮੀਨ ਆ ਆਪੇ ਕੱਢ ਲੈਂਦੇ ਆ।
ਜਿੱਕਣਾ ਕੋਈ ਕੋਈ ਵੀ ਚੀਜ਼ ਹੈ ਨਾ, ਕੋਈ ਸਰਕਾਰ ਵੀ ਚਾਹੇ ਕੋਈ ਸਿਸਟਮ ਨਾਲ ਚੱਲਦੀ ਹੈ।
ਹੂੰ
ਜੇ ਸਿਸਟਮ ਹੈ ਐਦਾਂ ਹੀ ਅਪ ਡਾਊਨ ਹੋਈ ਗਏ, ਦੋ ਨੰਬਰ ਦੇ ਕੰਮ ਹੋਈ ਗਏ, ਫਿਰ ਖਤਮ ਹੈ ਸਭ ਕੁਝ।
ਬਾ ਫਿਰ ਇਹ ਮਿਲਣੇ ਬੰਦ ਹੋ ਜਾਣੇ।
ਜਿਹਨੇ ਪੈਸਾ ਦੇਣਾ ਸੌਖਾ, ਇੱਥੇ ਨਹੀਂ ਦਿੰਦੇ ਹੈਗੇ।
ਹਾਂ, ਉਹੀ ਗੱਲ ਹੈ।
ਹਾਂ,
ਤਿੰਨ ਤਿੰਨ ਦੇ ਗੇਟ ਚ ਆ ਤਾਂ ਉਹ ਗੇਮ ਸਾਰੀ ਹੈ, ਤਿੰਨ ਕਿੱਥੇ ਦੇ ਦੂੰਗਾ ਉਹ?
ਹੋਰ ਹਾਂ, ਹੋਰ
ਹੂੰ
ਜਿਹਨੇ ਕਰਨਾ ਉਹਦੇ ਗਲ ਪੈਣਾ, ਜਿਹਨੇ ਮੂਹਰੇ ਹੋ ਕੇ ਕਰਨਾ।
ਟੋਟਲ ਹਾਂ ਹਾਂ, ਠੀਕ ਹੈ।
ਅਗਲਾ ਸਵਾਰ ਕੇ ਰੱਸਾ ਪਾਉਂਦਾ, ਦੋ ਵਾਲ ਦੰਦਾ, ਇੱਕ ਵਾਲ ਇੱਕ ਵਾਲ ਕਿਤੇ ਖੁੱਲ੍ਹ ਨਾ ਜਾਵੇ।
ਆਉਂਦਾ। ਅੱਛਾ ਬਾਈ, ਬਿਜਲੀ ਦਾ ਨਜ਼ਾਰਾ ਲਿਆਂਦਾ ਪਿਆ ਕੱਲ ਦਾ ਹੈ।
ਹਾਂਜੀ, ਬਾਰਾਂ ਬਾਰਾਂ ਘੰਟੇ ਆਉਂਦੀ ਆ।
ਅੱਜ ਵੀ ਅੱਜ ਹੀ ਬਾਰਾਂ ਘੰਟੇ ਦੀ।
ਹੂੰ
ਕਹਿੰਦੇ ਸਰਕਾਰ ਨੂੰ ਮਾੜੀ ਦੱਸੀ ਜਾਂਦੇ, ਕਹਿੰਦੇ ਸਰਕਾਰ ਮਾੜੀ ਦੱਸੀ ਜਾਂਦੇ।
ਹੈ
ਹੁਣ ਸਰਕਾਰ ਲਾਈਟ ਪਿੱਛੇ ਥੋੜੀ ਹੁਣ ਸਰਕਾਰ ਦਾ ਉਹ
ਨਹੀਂ ਨਹੀਂ,
ਆ ਗਿਆ ਬਾਈ ਮੈਂ ਪੰਜ ਮਿੰਟ
ਕਰ ਸਕਦੇ ਆ ਜੀ।
ਇਹਦਾ ਵੀ ਹੈਗਾ,
ਕਿਆ ਚੀਜ਼ ਹੈ?
ਹੈਂ, ਘਰਾਂ
ਤੂੰ ਕਦ ਚੱਲਿਆ?
ਕਹਿੰਦੇ ਤੋੜ ਆਉਣੀ ਦਿੱਤੀ
ਫੋਨ ਆਉਂਦਾ ਮਾੜਾ ਜਿਹਾ ਕੰਮ
ਜਾ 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 ਜਾ।
ਲੈ ਸਰ ਹੈਗੀ।
ਆ ਜਾ।
ਤੇਰਾ ਪਤਾ ਕਿਆ ਗੱਲ ਹੈ, ਸਰਕਾਰ ਕੋਈ ਵੀ ਆ ਹੁਣ ਵੋਟਾਂ ਹੈ ਬਾਈ, ਨਾਲੇ ਲਾਈਟ ਦਾ ਯਾਰ ਅੱਗੇ ਵੀ ਨੇ ਵਧੀਆ ਦਿੱਤੀ ਆ ਬਾਈ ਸਰਕਾਰ ਨੇ,
ਪਹਿਲਾਂ ਵੀ ਨਹੀਂ ਲੋਕ ਤੋੜ ਆਉਣ ਦਿੱਤੀ, ਹੁਣ ਤਾਂ ਚੱਲ ਵੋਟਾਂ ਹੈ, ਪਹਿਲਾਂ ਵੀ ਨਹੀਂ ਆਉਣ ਦਿੱਤੀ ਤੋੜ।
ਹੂੰ ਹਾਂਜੀ।
ਠੀਕ ਨੀ?
ਆਣੀ ਨਹੀਂ
ਜੇ ਇੱਕ ਭੈਂਸ ਲਿਬੜੀ ਹੋਵੇ ਤੇ ਸਾਰੇ ਪੂੰਛ ਮਾਰ ਕੇ ਸਾਰੇ ਲਿਬੜੇ ਤੇ ਸਾਰੇ ਲਿਬੜੇ ਵੀ ਨਹੀਂ ਆਪਾਂ ਟੱਪ ਸਕਦੇ, ਸਮਝਿਆ?
ਲਾਈਟ ਪੈਸੇ ਜਿਹੜੇ ਕਰਦੇ ਤੇਰੇ ਸਾਹਮਣੇ ਗੰਨੇ ਦੇ ਪੈਸੇ ਨਹੀਂ ਆਏ, ਦਸ ਜੜਾ ਆਈ ਨੇ ਫੇਰ ਜਿਹੜੇ ਆਉਂਦੇ ਉਹਨੂੰ ਕਹਿੰਦੇ ਕਹੀਏ ਜਿਹੜੇ ਆਉਂਦੇ ਨਹੀਂ ਤੇ ਧਰਨੇ ਦਾ
ਹੋਰ ਆਉਂਦੇ ਤਾਂ ਹੈਗੇ ਆ। ਹਾਂ
ਨਾ ਇੱਕ ਸਾਲ ਨੇ ਬਹੁਤ ਤੰਗ ਕਰਿਆ, ਪਤਾ ਨੀ ਕਾਂਗਰਸ ਦੀ ਸਰਕਾਰ ਤੇ ਪਤਾ ਨੀ ਕਿਹਦੀ ਸੀ ਉਹ, ਜਾਂ ਅਗਲਾ ਮਿਲ ਵੀ ਚੱਲ
ਯਾਰ
ਇਹ ਨਹੀਂ ਤੇ ਦੋਵੇਂ।
ਪਿਆ।
ਬਾਈ, ਗੰਨੇ ਦੇ ਪੈਸੇ ਤਾਂ ਦੇਖੋ ਇਹ ਸਰਕਾਰ ਚ ਠੀਕ ਆਏ ਆ।
ਹਾਂ
ਹਾਂ, ਐਵੇਂ ਕੁਛ ਕਹਿ ਲਾ ਹੋਰ, ਚਾਹੇ ਸਾਡੇ ਪਿੰਡਾਂ ਮਾ ਗ੍ਰਾਂਟ ਆਈ
ਜਿਹੜੀ ਹਾਂ
ਹਾਂ
ਚਾਹੇ ਨਹੀਂ ਆਈ, ਹੈਗਾ ਨਹੀਂ?
ਹੋਰ ਚਾਹੇ ਕੰਮ ਕਰੇਗਾ ਨਹੀਂ,
ਹਾਂ
ਉਹ ਨਹੀਂ ਸਾਡੇ, ਉਹ ਨਹੀਂ ਸਾਡੇ ਪਿੰਡ ਪੈਸਾ ਕੋਈ ਵੀ ਆਇਆ ਭਾਈ ਇੰਨੇ
ਜਿਹੜੀ ਚੀਜ਼ ਸਹੀ ਆ ਉਹ ਸਹੀ ਆ,
ਹਾਂ,
ਠੀਕ ਆ।
ਚਿਰ ਮਾ ਹੁਣ ਸਹੀ।
ਉਹਦਾ ਹੈਗਾ।
ਬਾਕੀ
ਯਾਨੀ ਆਹ ਗੰਨੇ ਵਾਲੇ ਪੈਸੇ ਸਾਨੂੰ ਮਿਲਦੇ ਰਹੇ ਆ,
ਹਾਂ,
ਹਾਂ, ਜਿਹੜੀ ਸੱਜੀ ਆ ਸਰਕਾਰ ਬਿਜਲੀ ਦਾ,
ਬਿਜਲੀ ਵੀ ਠੀਕ ਆਉਂਦੀ ਰਹੀ ਆ।
ਬਿਜਲੀ ਵੀ ਠੀਕ ਹੈ।
ਇਹੀ ਜ਼ਿਮੀਂਦਾਰਾਂ ਨੂੰ ਚਾਹੀਦਾ ਜਿਹੜੇ ਚੀਜ਼ ਹੈ ਹੈਰਾਨ ਹੋਣੇ
ਹੋਰ
ਹਾਂ,
'ਚ ਵੀ ਸਾਡਾ।
ਬਾਕੀ ਮੁਆਵਜ਼ੇ ਮੂਵਜ਼ੇ ਕੁਛ ਨਹੀਂ ਮਿਲੇ। ਦੂਜੀ ਗੱਲ ਇਹ ਵੀ ਸਾਡਾ ਐਮ ਐਲ ਏ ਕਿਸੇ ਕਾਜ ਦਾ ਹੈ ਨਹੀਂ ਉਰੇ ਵਾਲਾ।
ਬਸ ਸਭ ਤੋਂ ਬੜੀ ਗੱਲ ਤਾਂ ਆਹੀ ਹੈ,
ਸਭ ਤੋਂ ਵੱਡੀ ਗੱਲ ਤਾਂ ਆਹ ਹੈ,
ਬੜੀ ਗੱਲ ਤਾਂ ਹੈ ਸਾਰੀ
ਮੁੱਦਾ ਤਾਂ
ਤਾਂ ਲੋਕੀ
ਜਿਹੜਾ
ਆਹ ਸਾਰੀ ਤੇ ਬੜੀ ਗੱਲ।
ਲੋਕੀ ਉਹ ਹੋਏ ਵੇ ਉਰੇ
ਮੂਹਰੇ ਤੇ ਉੱਤੇ
ਹਾਂ।
ਐਂਟੀ ਥੋੜੇ ਜਿਹੇ।
ਰੌਲਾ ਪਾਉਂਦਾ ਹੈ, ਜਿਹੜਾ ਜਾ ਕੇ ਕਿਸੇ ਕੋਲ ਜਾਊਗਾ ਉਹੀ ਜਾ ਕੇ ਆਪਣਾ
ਹੂੰ
ਬਾਈ, ਗੱਲ ਤਾਂ ਉਹੀ ਹੈ।
ਮੰਗਾ ਰੱਖੂਗਾ। ਹਾਂ, ਜਾਣਾ ਕਿਤੇ ਨਹੀਂ, ਆਪਣੇ ਕੰਮ 'ਚ ਵਿਹਲ ਨਹੀਂ।
ਹਾਂ, ਜਾਂ ਹੁਣ ਆਪਾਂ ਕਿਸੇ ਨੂੰ ਕਹੂੰਗਾ, ਆਪਣਾ ਦੁੱਖ ਹੀ ਨਹੀਂ ਦੱਸੂਗਾ ਜਾ ਕੇ,
ਹਾਂ, ਤਾਂ ਹੀ ਹੋਣਾ। ਉਹ ਕਹਿੰਦੇ ਸਾਨੂੰ ਕੀ ਪਤਾ, ਸਾਨੂੰ ਵੀ ਨਹੀਂ ਪਤਾ, ਪਤਾ ਨਹੀਂ ਥੱਲੇ ਦੀ ਲੱਗਦਾ।
ਬਸ ਉਹ ਥੱਲੇ ਦੀ ਪਤਾ ਲੱਗਣਾ ਬਸ।
ਅਸੀਂ ਉਹਨਾਂ ਕੋਲ ਦੱਸਣਾ, ਉਹਨਾਂ ਨੇ ਗਾਹਾਂ ਜਾ ਕੇ ਦੱਸਣਾ, ਉਹਨਾਂ ਨੇ ਉੱਪਰ ਜਿਹੜਾ ਐਮ ਪੀ ਆ ਉਹਨਾਂ ਨੂੰ ਦੱਸਣਾ,
ਇਹਦਾ ਕੋਈ ਪਤਾ ਹੀ ਨਹੀਂ ਕਿਆ ਹੈ
ਹੂੰ।
ਉਹੀ ਗੱਲ ਹੈ ਯਾਰ, ਜੇ ਆਪਾਂ
ਦੁਨੀਆਦਾਰੀ ਕਿਆ ਨਹੀਂ।
ਉਹ
ਦੁੱਖ ਰੋਉਂਗੇ ਕਿਸੇ ਪੇ, ਹੁਣ ਕਹਾਂ ਉਹ ਉਹ ਦੱਸੇ ਕਹਾਂ
ਉਹ ਦੱਸੂਗੇ। ਹਾਂ,
ਹੂੰ।
ਤਾਂ ਕੋ ਬਣਦਾ।
ਇਕੱਠੇ ਹੋ ਕੇ ਜਾਂਦੇ ਚਾਰ ਜਣੇ ਵੀ ਆ ਸਾਡੇ ਪਿੰਡ ਨੂੰ ਇਹਦਾ ਹੱਲ ਹੋਣਾ ਚਾਹੀਦਾ।
ਹਾਂ,
ਪਿੰਡੀਆਂ ਕਰ ਕੋਈ ਸਾਲ ਤਾਂ ਹੋ ਗਿਆ ਭੰਗ ਕਰੀ ਨੂੰ ਪੰਚਾਇਤਾਂ।
ਨਹੀਂ, ਉਹ ਤਾਂ ਭੰਗ ਵੀ ਪਹਿਲਾਂ ਤਾਂ ਚੱਲਦੀਆਂ ਸੀਆਂ।
ਅਗਲਾ
ਆਪਣੇ ਹੁਣ ਕਿੰਨਾ ਚਿਰ ਪਿਆ ਵੋਟਾਂ ਨੂੰ ਜਾਂ
ਇੱਕ ਮਈ, ਅਪ੍ਰੈਲ, ਮਈ,
ਜੂਨ ਤੇ ਹੋਣੀਆਂ ਵੋਟਾਂ ਆਪਣੇ ਤਾਂ,
ਪੰਚਾਇਤੀ?
ਜੂਨ ਚ ਹੋਣੀ।
ਪੰਚਾਇਤੀ ਵੋਟਾਂ ਨਹੀਂ, ਪੰਚਾਇਤੀ ਨਹੀਂ ਜੂਨ ਚ, ਜੂਨ ਚ ਦੋਈਆਂ
ਨਹੀਂ ਨਹੀਂ, ਪੰਚਾਇਤ ਪੰਚਾਇਤ ਨਹੀਂ ਜੂਨ ਚ
ਜੂਨ ਚ ਫਿਰ ਜੁਲਾਈ ਚ, ਅਗਸਤ ਚ ਆਊ ਮੈਂ ਕਹਿੰਦਾ ਫਿਰ।
ਪਤਾ ਨਹੀਂ ਕਦ ਹੋਣਗੇ ਉਹ ਕਹਿੰਦੇ ਪੰਚ ਪੰਚਾਇਤੀ ਨਹੀਂ ਪਤਾ।
ਫਿਰ ਇਹਨਾਂ ਸਰਪੰਚਾਂ ਦੇ ਕਾਹਤੇ ਫਿਰ ਇਹਨਾਂ ਨੇ ਉਹ ਕਰਿਆ ਹੋਇਆ?
ਇੰਨੀ ਤੇ ਪਹਿਲਾਂ ਤਾਂ ਹੁੰਦਾ ਹੀ ਨਹੀਂ ਕਦੇ।
ਇੰਨਾ ਚਿਰ ਪਹਿਲਾਂ ਥੋੜਾ ਹੁੰਦਾ ਯਾਰ।
ਇਹ ਬਾਈ ਪਤਾ ਨਹੀਂ ਕਿਆ ਪਾਲਿਸੀਆਂ ਕਿਆ ਇਹਨਾਂ ਦੀ, ਇਹੀ ਜਾਣੇ।
ਪਹਿਲਾਂ ਉਹਨਾਂ ਨੇ ਰਿਟ ਪਾਈ ਸੀ, ਉਹ ਹਾਰ ਗਏ ਤੇ ਫਿਰ ਦੁਬਾਰਾ ਦੁਬਾਰਾ ਨਹੀਂ ਤੇ ਕਰੇ।
ਉਹੀ ਗੱਲ ਹੈ ਯਾਰ ਫਿਰ।
ਹਾਂ, ਕਹਿੰਦਾ ਵੀ ਇੰਨਾ ਚਿਰ ਪਹਿਲਾਂ
ਪਹਿਲਾਂ ਤਾਂ ਕਹਿੰਦੇ ਵਿੱਚ ਨੂੰ ਐ ਰੌਲਾ ਪਿਆ ਤਾਂ ਵੀ ਸਾਰੀਆਂ ਹੁਣੀ ਕਰਾ ਦੇਣੀਆਂ ਉਹਨੇ, ਇੱਕ ਵਾਰੇ ਕਰਾਇਆ ਕਰਨਾ, ਵੀ ਕਹਿੰਦੇ ਸਾਡਾ ਖਰਚਾ ਬਹੁਤ ਹੁੰਦਾ, ਜਿਹੜੀ ਗੱਲ ਸੁਣੀ ਸੁਣਾਈ ਆ।
ਹਾਂ
ਆ ਹੁਣ ਫੇਰ ਰੌਲਾ ਜਿਹਾ ਪੈ ਗਿਆ ਇਹਨਾਂ ਦਾ।
ਖਰਚਾ ਤਾਂ ਬਹੁਤ ਆਉਂਦਾ, ਖਰਚੇ ਦਾ ਕੋਈ ਨਹੀਂ।
ਹੂੰ, ਵੀ ਵੋਟਾਂ ਦਾ ਖਰਚਾ ਬਹੁਤ ਆਉਂਦਾ।
ਇਕੱਠੀ ਪਵਾ ਦਿੰਦੇ ਜਿਹੜੀਆਂ ਆਪ ਦੂਈਆਂ ਹੋਣੀਆਂ,
ਆ ਕਰ ਉਧਰ, ਉਹ ਲੈ, ਉਹ ਕਰ ਲਾ, ਉਹ ਲੈ,
ਹੈ,
ਜਿਹੜੀਆਂ ਐਮਪੀ ਵਾਲੀਆਂ ਹੋਣੀਆਂ, ਇਹ ਇਕੱਠੀ ਉਹ ਕਰ ਦਿੰਦੇ ਫਿਰ,
ਉਹੀ ਗੱਲ ਹੈ।
ਉਹ ਲੈ,
ਨਾਲੇ ਐਮਪੀ ਦੇ ਕੇ ਸਰਪੰਚ ਦਾ ਬਕਸਾ ਰੱਖ ਦਿੰਦੇ। ਠੀਕ ਨੀ
ਲੈ ਫੜ, ਲੈ ਫੜ।
ਆਹੋ, ਉਹੀ ਰੱਖਣਾ ਤਾਂ ਬਕਸਾ ਜੀ, ਇੱਕ ਹੋਰ ਬਕਸਾ ਦਾ।
ਆ ਆਪਣਾ ਹੋਰ ਤੇ ਇੱਕ ਮੈਂ ਪੰਜ ਵਜੇ ਸ਼ਾਮ ਨੂੰ ਫੈਸਲਾ ਦੂਏ ਵਾਲੇ ਲੈ ਜਾਂਦੇ ਜਾ ਕੇ ਨਾਲ
ਵਾਹ
ਨਾਲੇ ਵੋਟਾਂ ਖੜਨੇ ਵਾਲਿਆਂ ਨੂੰ ਖਰਚਾ ਤਾਂ ਆ ਜਾਂਦਾ ਤਾ
ਮੇਰੀ ਤਾਂ ਸਲਾਹ ਸੀ ਹੈ ਵੀ, ਮੈਂ ਤਾਂ ਅੱਜ ਕਿ ਮਲਕੀਤ ਭਰਤੀ ਸੀ ਵਾਲਾ ਤੇ
ਹੈ।
ਹੈ।
ਮਲਕੀਤ ਨੂੰ ਕਾਇਮ ਕਰਦੇ ਇਹਨੂੰ।
ਸਰਪੰਚ ਹੀ ਬਾਤ।
ਹਾਂ, ਇਹ ਯਾਰ ਪੜ੍ਹੇ ਲਿਖੇ ਤਾਂ ਭੱਜਦੇ ਆ ਜਿਹਨੂੰ ਕਹਿੰਦੇ ਆ,
ਨਹੀਂ ਨਹੀਂ ਬਾਈ, ਇਹ ਆ ਪੜ੍ਹੇ ਲਿਖੇ ਦਾ ਕੰਮ, ਆਪਾਂ ਹੈਗੇ ਗੁੱਠਾ ਲਾਓ।
ਪੜ੍ਹੇ ਲਿਖਿਆ ਉਹਨੇ ਕਿਹਾ ਲੱਲਰ ਲਾ ਲੈ ਚਾਚੇ।
ਹਾਂ,
ਆ
ਜਿਹੜੇ ਪੜ੍ਹੇ ਲਿਖੇ ਭੱਜਦੇ ਆ। ਉਹ
ਪੜ੍ਹੇ ਲਿਖੇ ਵੱਜਦੇ, ਹੁਣ ਕਿਆ ਕਰੀਏ ਯਾਰ।
ਬੰਦਾ ਨਾਲ ਹੋਵੇ ਨਾ ਕੰਮ ਕਰਨ ਵਾਲਾ।
ਆ ਚਾਚਾ ਰਿਹਾ ਵਾ ਆਪਾਂ ਪੰਚੀ ਚ ਪਤਾ ਚਾਚੇ ਨੂੰ ਕੰਮ ਦਾ,
ਹੈਂ।
ਹੈ
ਇਧਰ ਪੰਚ ਚ ਰਿਹਾ ਵਾ ਤੂੰ, ਕੰਮ ਦਾ ਤੈਨੂੰ ਪਤਾ।
ਅੱਛਾ, ਚਾਚਾ ਕਹਿੰਦਾ ਉਧਰ ਚਾਹ ਪੀਣ ਲੱਗਣਾ ਤੇ ਕਹਿਣਾ ਆਇਓ ਰਾਤ ਲੜਾਈ ਹੋ ਗਈ।
ਨਹੀਂ ਵੀ ਇਹ ਤਾਂ ਹੋਣੀ ਯਾਰ, ਐਸਾ ਹੈਗਾ ਹੀ ਹੈ।
ਆਓ ਗੱਲ ਗੱਲ ਤਾਂ ਠੀਕ, ਮੇਰੀ ਗੱਲ ਸੁਣ ਲੈ,
ਫਿਰ ਬੰਦਾ ਤਾਂ ਉਹੀ ਹੈ ਜਿਹੜਾ ਤੁਰ ਪਵੇ।
ਹਾਂ
ਜਿਹੜਾ ਤੁਰ ਪਵੇ ਬੰਦਾ ਮੇਰੇ ਕਹਿੰਦੇ ਆਏ ਆ ਵੀ ਜਿੰਨਾ ਜਿੰਨਾ ਚਿਰ ਪੰਚੀ ਸਰਪੰਚੀ ਕਰੀ, ਕਾਕੇ ਚਾਚੇ ਨਾਲੇ ਕਰੀ ਅਸੀਂ,
ਹਾਂ, ਉਹ ਬੰਦਾ,
ਹਾਂ,
ਹਾਂ,
ਸਮਝਿਆ?
ਉਹ ਛੇਤੀ ਲਪੇਟ ਦਿੰਦਾ ਤਾ। ਦੋ ਗਾਲਾਂ ਉਹਨੂੰ, ਦੋ ਉਹਨੂੰ, ਚਲੋ ਘਰ ਨੂੰ।
ਉਹ ਤਰੀਕਾ ਹੀ ਤੇ ਬੈਠ ਲੈਂਦਾ ਬਹੁਤੀਆਂ,
ਹਾਂ
ਹਾਂ, ਨਹੀਂ ਤਾਂ ਸਿੱਧਾ ਹੀ ਕਹਿ ਦੇਣਾ
ਉਹ ਤਰੀਕਾ ਹੀ ਤੇ ਪਾਉ ਲੈਂਦਾ।
ਹਾਂ
ਨਹੀਂ ਮੰਨਣੀ, ਚੱਲ ਦੂਏ ਪਾਸੇ।
ਹਾਂ
ਗਲਤੀ ਦਾ ਯਾਰ ਪਿੰਡ ਮਾ ਪਤਾ ਲੱਗ ਜਾਂਦਾ ਵੀ ਕਿਹਨੇ ਕਰੀ ਹੈ, ਸਮਝਿਆ ਗੱਲ?
ਹਾਂ, ਪਤਾ ਲੱਗ। ਹਾਂ।
ਪਤਾ ਪਿੰਡ ਨੂੰ ਵੀ ਹੁੰਦਾ, ਜੇ ਜਦ ਮਾੜਾ ਕਹਿ ਲਵੇ ਅਗਲਾ ਕਹਿ ਲਵੇ, ਉਹਦੇ ਬਾਅਦ ਅਗਲਾ ਸੋਚਦਾ ਵੀ ਬੰਦਾ ਠੀਕ ਤਾਂ ਜਿਹਨੇ ਮੈਨੂੰ ਕਿਹਾ।
ਹੂੰ ਹੂੰ ਉਹਦਾ ਗੁੱਸਾ ਵੀ ਹੁੰਦਾ ਉਹਦਾ ਯਾਰ, ਹੁਣ ਤੱਕ ਕਰਦਾ ਰਿਹਾ ਨਾਲੇ ਸਰਪੰਚ ਨਹੀਂ ਤਾਂ ਉਹ।
ਉਹ ਮੂੰਹ ਪਰ ਠੋਕਦਾ ਤਾਂ ਗੱਲ ਅਗਲੇ ਦੇ ਠੋਕਦਾ ਤਾਂ ਨਹੀਂ। ਸਰਪੰਚ ਦੀ ਦੁਕਾਨ ਚਾਹੀਦਾ ਬੜਕ ਬਹੁਤ ਉਹਦੀ
ਹਾਂ,
ਇਹ ਲੈ ਕਹਿਤਾ
ਬਾਏ ਲੈ।
ਦੋ ਮੈਂ ਤਾਂ ਦੋ ਤਿੰਨ ਫੈਸਲੇ ਦੇਖੇ ਆ ਉਹਦੇ, ਉਹਨੇ ਦੋ ਗਾਲਾਂ ਉਹਨੂੰ ਕੱਢ ਦੇਣੀਆਂ, ਦੋ ਉਹਨੂੰ ਕੱਢ ਦੇਣੀਆਂ, ਬਸ ਜਿਹਦੇ ਰਫਾ ਦਫਾ ਕੇਸ।
ਜਾ ਤੂੰ, ਮੈਂ ਕਹਿਤਾ
ਆ ਤੂੰ ਗਲਤ ਹੋਵੇ
ਹਾਂ,
ਨਾ ਇਦਾਂ ਹੀ ਹੁੰਦਾ ਫਿਰ ਯਾਰ। ਜੇ ਆਪਾਂ ਹੁਣ ਥਾਣੇ ਮਾ ਵੀ ਜਾਂਦੇ, ਮੰਨ ਕੇ ਚੱਲ ਤੂੰ, ਉੱਥੇ ਕਿਆ ਹੁੰਦਾ?
ਉੱਥੇ ਕਿਆ ਹੁੰਦਾ ਹੈ? ਹਾਂ
ਉੱਥੇ ਉਹ ਉਹ ਕਹਿੰਦੇ ਆ ਉੱਥੇ
ਥਾਣੇ ਵਾਲੇ ਆਪ ਨਹੀਂ ਕਰਦੇ,
ਹਾਂ
ਥਾਣੇ 'ਤੇ ਜਾ ਕੇ ਤੂੰ ਹੁਣ ਇੱਥੇ ਨਹੀਂ ਨਿਬੜਿਆ, ਉਹਨਾਂ ਥਾਣੇ 'ਤੇ ਚਲੇ ਗਏ ਆਪਾਂ।
ਉੱਥੇ ਬਹਿ ਜਾਓ,
ਹੂੰ ਹੂੰ
ਥਾਣੇ ਵਾਲੇ ਨੇ ਪਤਾ ਕਿਆ ਕਹਿਣਾ? ਕਹਿੰਦਾ ਨਿਬੇੜ ਲਓ, ਨਹੀਂ ਪਰਚਾ ਕੱਟ ਦੇਣਾ। ਠੀਕ ਹੈ ਗੱਲ।
ਉਹ ਡਰ ਜਾਂਦੇ ਵਰਜੇ ਦੇ ਵਾਪਸ ਕਾਹਨੂੰ।
ਫੇਰ ਫਿਰ ਉਹੀ ਸਰਪੰਚ ਫੇਰ ਨਿਬੇੜਦਾ
ਹਾਂ
ਨਹੀਂ ਤਾਂ ਵੀ ਅੰਦਰ ਬਹਿ ਜਾਓ, ਉਹਨਾਂ
ਉੱਥੇ
ਹੂੰ
ਦੇ ਬਿਠਾ ਲੈਣੇ, ਉਹ ਵੀ ਬਿਠਾ ਲੈਣੇ। ਜੇ ਤੁਹਾਡਾ ਹੁੰਦਾ ਇਹ ਸਰਪੰਚ ਬੈਠਾ, ਤੁਸੀਂ ਸਾਨੂੰ ਦੱਸ ਦਿਓ ਕਿਆ ਕਰਨਾ, ਦੱਸ ਕਿਆ ਕਰਨਾ
ਵੀ ਨਹੀਂ ਮੈਂ ਆਪਣੇ ਜ਼ਬਾਨ ਤਾਂ ਕਰਾ ਲਿਓ ਭਾਈ ਕੱਲ ਨੂੰ, ਦੱਸ ਦੋ ਕਿਆ ਗੱਲ ਹੈ। ਉੱਥੇ ਫੇਰ ਲੋਟ ਆ ਜਾਂਦੇ ਜਾ ਕੇ।
ਆਹ ਗੱਲ ਤਾਂ ਉਹ ਵੀ ਉੱਥੀ ਆ,
ਹੈ। ਉਹੀ ਹੈ,
ਹਾਂ, ਹੈ ਕਿ ਨਹੀਂ?
ਮਨ ਨਹੀਂ ਖੜਦਾ ਉਰੇ ਮਨ।
ਹੁਣ ਤਾਂ ਫੇਰ ਵੀ ਉਹ ਉਹ ਨਾ ਬੰਦੇ ਨੇ ਫੇਰ ਕਰਨਾ ਜਿਹੜੇ ਪਿੰਡ ਮਾ ਕਰਦੇ ਹੁੰਦੇ ਆ ਫੇਰ।
ਉਹ ਆਪ ਕਰ ਨਹੀਂ ਸਕਦੇ, ਆਪ ਨਹੀਂ ਕਰ ਸਕਦੇ ਉਹ।
ਹੂੰ ਐਤਕੀ ਚਾਚੇ ਇੱਕ ਹੋਰ
ਉਹ ਕਹਿੰਦੇ ਤੁਸੀਂ ਕਰਕੇ ਦੇਣਾ ਹੈ, ਆਪ ਤੁਹਾਤੇ ਹੀ ਕਰਾਉਣਾ,
ਹਾਂ,
ਐਤਕੀ ਇੱਕ ਹੋਰ ਕੰਮ ਵੀ ਆ।
ਸਾਨੂੰ ਦੱਸ, ਸਾਨੂੰ ਦੱਸ ਦਿਓ ਹੀ ਕਿਆ ਥੋੜਾ ਉਹ ਕਰਨਾ।
ਯਾਨੀ ਉੱਥੇ ਲਿਖਿਆ ਤੇ ਲਿਖਾਵਾ ਪੱਕਾ ਹੋ ਜਾਂਦਾ ਫਿਰ, ਦੁਬਾਰਾ ਜਾਣੇ ਜੋਗਾ ਹੀ ਰਹਿੰਦਾ ਬੰਦਾ ਉੱਥੇ ਫਿਰ,
ਹਾਂ
ਹਾਂ, ਐਤਕੀ ਇੱਕ ਹੋਰ ਕੰਮ ਵੀ ਆ, ਕਿ ਵੋਟਾਂ ਨੂੰ ਬਹੁਤਾ ਹੈ ਨਹੀਂ ਇਹਨਾਂ ਲੋਕਾਂ ਦਾ।
ਹੈ ਕਿ ਨਹੀਂ? ਨਹੀਂ ਨਹੀਂ, ਕੁਛ ਨਹੀਂ ਹੈਗਾ।
ਦੋ ਗੱਡੀਆਂ ਹੁੰਦੀਆਂ, ਤੀ ਉਹਦੀ ਆਪਣੀ ਹੁੰਦੀ ਇੱਕ ਬਸ।
ਜਿਹੜੀ ਗੱਡੀ ਕੈਮਰੇ ਲਾਈ ਘੁੰਮਦੀ ਸੜਕਾਂ ਪਰ, ਉਹ ਗਏ ਜੀ ਜਾਵੀ,
ਹਾਂ, ਪਤਾ ਨਹੀਂ ਭਾਜੀ।
ਉਹ ਘੁੰਮਦੀ ਫਿਰਦੀ, ਝੰਡੀਆਂ ਲਾਉਂਦੀ ਫਿਰਦੀ ਸੀ ਸੜਕ ਪਰ ਤੇ ਅੱਜ।
ਝੰਡੀਆਂ ਦੂਈ ਬਾਲਟੀ ਦੀ ਹੋਣੀ, ਦੂਈ ਦਾਰ ਦੇ ਫਿਰਦੇ ਹੋਣ।
ਹਾਂ, ਉਹ ਦੂਈ ਪਾਰਟੀ ਦੀ ਨਹੀਂ, ਸਰਕਾਰੀ ਗੱਡੀਆਂ ਹੁੰਦੀਆਂ ਇਹ ਵੀ ਕੋਈ ਜਿੱਕੜਾ ਹੁਣ ਆਪਾਂ ਆਪਣਾ ਜਿੱਕੜਾ ਹੁਣ ਕੋਈ ਕਹਿ ਕਹਿ ਸਕਦੀ ਆਪਾਂ ਸ- ਸਰਕਾਰੀ ਪ੍ਰਾਪਰਟੀ ਆਪਣੀ ਝੰਡੀ ਲਾ ਸਕਦੇ
ਹੂੰ ਹੂੰ
ਹਾਂ, ਲਾ ਨਹੀਂ ਸਕਦੇ।
ਖੰਭੇ ਪਰ ਆਪਣਾ ਆਪਣਾ ਉਹ ਨਹੀਂ ਲਾ ਸਕਦੇ ਪੋਸਟਰ,
ਹਾਂ
ਹਾਂ
ਸਮਝਿਆ ਗੱਲ? ਕੋਈ ਵੀ ਖੇੜਾ।
ਹਾਂ, ਕਿਸੇ ਦੀ ਕੰਧ 'ਤੇ ਲਾ ਸਕਦਾ ਤੂੰ।
ਇਹ ਅੱਜ ਬਰੰਡੇ ਦੇ ਕੋਲ ਤੇ ਨਾ ਤੈਨੂੰ ਆ ਚਮਕੌਰ ਥਾਈ ਤੱਖੜੀ ਦੀ ਝੰਡੀ ਝੰਡੀ ਲੱਗੀ ਹੋਈ ਸੀ ਦਰਖਤਾਂ ਪਰ।
ਹੂੰ ਹੂੰ
ਆ ਤਾਂ ਕੋਈ ਰੈਲੀ ਕੱਢੀ ਹੋਣੀ ਹੈ।
ਹੂੰ
ਹਾਂ
ਉਹ ਪਿੱਛੇ ਗੱਡੀ ਕੈਮਰੇ ਵਾਲੀ ਤਾਰ ਦੀ ਆਉਂਦੀ ਸੀ, ਜਿਹੜੀ ਕਿ ਸੜਕਾਂ ਫਿਰਦੀ ਆ ਵੋਟਾਂ ਦੇ ਕਈ ਦਿਨ ਦੀ ਫਿਰਦੀ ਆ ਉਹ।
ਹੂੰ।
ਚਲੋ ਵਧੀਆ ਹੋਣਾ ਕੋਈ ਜਾਂਦਾ ਆਪਣਾ।
ਹੋਊਗਾ ਯਾਰ ਇਹ ਚੱਕਰ ਕੋਈ।
ਹੂੰ
ਕਈ ਆਏ ਹੁੰਦਾ ਵੀ ਇੰਨੀ ਗੱਡੀਆਂ ਤੇ ਵੱਧ ਕਾਫਲਾ ਕਰ ਨਹੀਂ ਸਕਦੇ ਤੁਸੀਂ, ਇਹ ਵੀ ਹੁੰਦਾ ਨਾ।
ਹਾਂ, ਆਹੋ,
ਆ ਵੀ ਹੋ ਸਕਦਾ।
ਹਾਂ,
ਨਹੀਂ ਸਰਕਾਰੀ ਪ੍ਰਾਪਰਟੀ ਦੇ ਉੱਪਰ ਝੰਡੀ ਵੀ ਨਹੀਂ ਲਾ ਸਕਦੇ।
ਨਹੀਂ ਲਾ ਸਕਦੇ।
ਹਾਂ, ਤੂੰ ਆਪਣੇ ਕੋਠੇ 'ਤੇ ਲਾ ਲਾ,
ਤੂੰ ਇਕੱਠ ਵੀ ਨਹੀਂ ਕਰ ਸਕਦਾ ਜੀ।
ਹਾਂ, ਗੇਟ ਪਹਿਲਾਂ ਲਾ ਨਹੀਂ
ਆਪਣੇ ਗੇਟ 'ਤੇ ਲਾ ਲਾ ਉੱਥੇ, ਸਰਕਾਰੀ ਪਰ ਥੋੜਾ ਲਾ ਸਕਦਾ ਕੋਈ
ਹੁਣ ਜੇ ਹੁਣ ਜੇ ਕੋਈ
ਲਾ ਸਕਦੇ।
ਫੇਰ।
ਆਉਂਦਾ ਏ ਐਮ ਐਲ ਏ ਕੋਈ ਵੀ ਆਉਂਦਾ ਏ, ਉਹ ਸਰਕਾਰੀ 'ਚ ਨਹੀਂ ਕਰ ਸਕਦਾ ਆਪਣਾ ਪ੍ਰਚਾਰ,
ਹਾਂ,
ਨਹੀਂ ਕਰ ਸਕਦਾ।
ਕਿਸੇ ਦੇ ਘਰਾਂ ਕਰ ਸਕਦਾ ਕੋਈ ਆ ਜੋ।
ਹਾਂ ਹਾਂ, ਇਹ ਪ੍ਰਾਈਵੇਟ ਜਗ੍ਹਾ 'ਚ ਕਰ ਸਕਦਾ ਚੱਲ, ਹੈ ਕਿ ਨਹੀਂ?
ਹਾਂ, ਹੋਰ ਹੋਰ
ਚੱਲ ਲੋਕਾਂ ਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ, ਹੁਣ ਰਹਿ ਕੇ ਥੋੜੇ ਜਿਹੇ ਦਿਨ ਕਿੱਕਣਾ ਕੰਮ ਹੈ।
ਇਹਦਾ ਚੱਲਦਾ ਹੀ ਭਾਈ, ਪਹਿਲਾਂ ਤੇ ਹੀ ਹੋਈ ਜਾਣਾ ਇਹ ਤਾਂ।
ਹਾਂ, ਪਰ ਬੰਦਾ ਉਹ ਬਣੇ ਬਾਈ ਜਿਹੜਾ ਪੰਜਾਬ ਦਾ ਕੰਮ ਕਰੇ ਪੂਰਾ ਐਨ
ਕਿਹਨੂੰ ਬਣਾਈਏ, ਕਿਹਨੂੰ ਬਣਾਈਏ?
ਹੈ। ਬਣਾਉਣ ਤਾਂ ਹਰੇਕ ਨੂੰ ਚੰਗੇ ਨੂੰ ਬਣਾਉਂਦੇ ਆਏ ਬਾਰੇ।
ਮੋਦੀ ਮੋਦੀ ਬਣਾ ਵਿੱਚ
ਮੋਦੀ ਮੋਦੀ
ਹੁਣ ਪਤਾ ਨਹੀਂ ਭਾਈ ਮੋਦੀ ਆਪਣੀ ਜਗ੍ਹਾ ਠੀਕ ਹੈ ਕਿ ਗਲਤ, ਸਾਨੂੰ ਕੋਈ ਸੋ ਨਹੀਂ ਹੈਗਾ।
ਚਾਚਾ ਠੀਕ ਨੇ ਕਿ ਅੱਛੇ ਦਿਨ ਹੈਗੇ ਨਾਲੇ।
ਗੁਰਦਾਸ ਮਾਨ ਦੇ ਮਾੜੇ, ਦੂਏ ਦੇ ਮਾੜੇ ਦਿਨ ਆਏ ਵੇ ਆ।
ਗੁਰਦਾਸ ਮਾਨ ਦੇ
ਦੂਆ ਜਿਹੜਾ
ਹੰਸਰਾਜ ਵਾਲਾ
ਗੁਰਦਾਸ ਮਾਨ ਦੇ ਹੀ ਬਾਰੇ ਚੱਲਦੇ
ਹਾਂ ਸਾਰਾ ਜਾਣ ਦੇ ਉਹਦੇ 'ਤੇ ਬਹੁਤ ਪੈਂਦੇ ਲੋਕ।
ਕਾਹਤੇ? ਹਾਂ, ਉਹਨੂੰ ਸੀਟ ਵੀ ਨੀ ਦਿੱਤੀ ਹੈ ਨਾ।
ਉਹ ਵਿਚਾਰਾ ਭਗਤ ਜਾ ਗਾਉਂਦਾ ਫਿਰੀ ਜਾਂਦਾ।
ਔਰ
ਟਿਕਟ ਮਿਲ ਗਈ ਹੋਣੀ ਆ ਤਾਂ ਹੀ ਉਹ ਕਰਦਾ।
ਹਾਂ, ਕਿੱਥੇ ਦਿੱਤੀ ਹੈ ਉਹਨੂੰ?
ਦਿੱਤੀ ਨੀ ਟਿਕਟ ਕੀ?
ਕੰਗ੍ਰੈਚੁਲੇਸ਼ਨ,
ਦਿੱਤੀ ਤਾਂ ਨਹੀਂ ਬਾਈ।
ਓਏ ਬਾਈ ਧੰਨਵਾਦ ਬਾਈ, ਤੁਸੀਂ ਵਧੋ ਭਾਈ
ਵਧਾਈਆਂ ਗੱਗੇ ਬਾਈ ਤੈਨੂੰ rotavator ਦੀਆਂ।
ਹਾਂ ਰਵੀਰ ਬਾਈ, ਹੰਸਰਾਜ ਨੂੰ ਟਿਕਟ ਤਾਂ ਨੀ ਦਿੱਤੀ।
ਹਾਂ ਵੀਰੇ, ਮੈਂ ਇਹਨਾਂ ਤੇ ਬਹੁਤ ਦੂਰ ਹੈ, ਮੈਂ ਤਾਂ ਖੇਤਾਂ ਤੇ ਹੀ ਨਹੀਂ ਵਿਹਲਾ।
ਹਾਂ,
ਦੂਰ।
ਠੀਕ ਆ ਗੱਲ।
ਮੈਨੂੰ ਤਾਂ ਸੱਚੀ ਪੁੱਛੇ ਛੇ ਸੱਤ ਦਿਨ ਹੋ ਗਏ।
ਉਹ ਮੈਂ ਤਾਂ ਪੁੱਛਦਾ, ਉਹ ਮੈਂ ਤਾਂ ਪੁੱਛਦਾ, ਮੈਂ ਕਿਹਾ ਨਹੀਂ ਪਿੰਡ ਦੇ ਖੜਾ ਦਿੰਦੇ ਆਪਣੇ ਸਰਪੰਚ।
ਇਹ ਆਹ ਦੇਖੋ
ਲੈ
ਉਰੇ ਆ।
ਮੱਛਰ
ਸਾਈਕਲ ਦੇ ਲੈ ਕਿੱਥੇ ਮਾਰੀ ਭਗਾ ਗਿਆ, ਤੁਰ ਕੇ ਆਹ ਆ ਗਿਆ, ਉਹ ਮਾਰੀ ਗੇਟ ਕੋਲ।
ਮੱਛਰ ਬਹੁਤ ਆ ਭਾਈ, ਮੱਛਰ ਬਹੁਤ ਮੱਛਰ।
ਮੱਛਰ ਬਹੁਤ ਆ ਰਿਹਾ ਹੁਣ।
ਬਾਈ ਮੱਛਰ ਬਹੁਤ ਆ ਗਿਆ ਕੁੜੀ ਕੋਲ,
ਅਸੀਂ ਕਾ ਭਲਾ ਹੂੰ ਹੈ
ਚਲੋ ਵੰਡ ਪਾਊਗਾ, ਵੰਡ ਪਾਊਗਾ ਮੱਛਰ ਨੂੰ।
ਮੱਛਰ ਬਹੁਤ ਆ ਗਿਆ ਪੈਰਾਂ ਕੋਲ।
ਮੱਛਰ ਵੰਡ,
ਉਹ ਕੁੜੀ ਨੂੰ ਲੈ ਕੇ ਗਿਆ ਰਣਜੀਤ ਸਿੰਘ, ਤੜਫ ਗਈ, ਦੰਦੀ ਵੜਦਾ ਥੋੜਾ।
ਮੱਛਰ ਹੈ ਬਹੁਤ ਮੋਟਾ, ਨਾਲੇ ਇੰਨੀ ਲੋ ਚੱਲਦੀ ਯਾਰ,
ਉਹ ਵੀ ਦੇਖਦੀ ਹੈ।
ਹੁਣ ਵੰਡ ਪਾਊਗਾ।
ਨਾਲੇ ਲੋ ਇੰਨੀ ਚੱਲਦੀ ਆ, ਫੇਰ ਨਹੀਂ ਦੇ ਲੈ।
ਇਹਨੇ ਜਦੇ ਖਲਾਉਣ ਲੱਗ ਜਾਂਦਾ ਅੱਜ ਅੱਜ ਆਵੇ ਇਹ ਦੇਖੀ ਨਾ, ਜਦੇ ਖਲਾਉਣ ਲੱਗ ਜਾਂਦਾ ਇਹਨੇ।
ਤਾਂ ਹੀ ਸਾਈਕਲ ਹੀ ਮਾਰੀ ਆ ਭਗਾ ਕੇ।
ਉਹ ਮਾਰੀ ਭਗਾ ਕੇ ਗੇਟ ਕੋਲ।
ਨਿਆਣਾ ਨੂੰ ਨਿਆਣਾ, ਹਾਣਾ ਨੂੰ ਹਾਣ ਨੂੰ,
ਹਾਂ ਹਾਂ ਨੂੰ ਆਣ ਪਿਆਰਾ ਹੈ ਜੀ।
ਵੀਰ ਜੀ ਆ ਗਿਆ ਸਾਡੇ ਵੀ ਐਂ ਕਹਿ ਰਿਹਾ ਜਾਂ ਮੱਛਰ ਨਹੀਂ ਹੁੰਦਾ ਜਾਂ ਮੱਛਰ ਹੋ ਜਾਂਦਾ।
ਹਾਣ ਨੂੰ ਹਾਣ ਪਿਆਰਾ ਹੈ।
ਰਜੀ ਬਾਈ ਕਿੰਨੇ ਕਿੰਨੇ ਪਾਤੀਆਂ ਟਰਾਲੀਆਂ?
ਦਾਦਾ ਅੱਠ ਛੇ ਛੇ ਪਈਆਂ ਹੋਣੀਆਂ ਕਿੱਲੇ ਦੀਆਂ ਨਾ ਹੈ, ਛੇ ਛੇ ਤਾਂ ਪੈ ਜਾਂਦੀਆਂ, ਤਾਂ ਹੀ ਮਾੜਾ ਮੋਟਾ ਹੁੰਦਾ।
ਬਾਜੀ ਇੰਨੇ ਪੈ ਗਈਆਂ।
ਛੇ ਸੱਤ ਛੇ ਸੱਤ
ਪਹਿਲੇ ਲੋਚ ਛੇ ਪਈਆਂ, ਪਹਿਲੇ ਲੋਚ ਛੇ ਪਈਆਂ।
ਹਾਂ
ਬਸ ਠੀਕ ਹੈ, ਇੰਨਾ ਕੁ ਠੀਕ ਹੈ ਇੰਨਾ।
ਠੀਕ ਆ, ਪਾਇਆ ਵੀ ਮੈਂ ਕਿਹਾ ਤੁਸੀਂ ਖਾਈ ਟਾਈਮ ਬਾਅਦ
ਨਾ ਨਾ
ਮੈਂ ਤੀਹ ਸਾਲ ਬਾਅਦ ਪਿਆ ਪਾਈ ਜਾਂਦੇ ਤੁਸੀਂ।
ਹੂੰ
ਤੀ ਠੇਕੇ ਵਾਲੀ ਮੈਂ ਨਹੀਂ ਪੈਂਦਾ ਜ਼ਮੀਨ ਮਰੇ, ਆਪਣੀ ਪਤਾ ਅਗਲਾ ਪਾਈ
ਆਪਣੀ ਜਿਹਦਾ ਅਸੀਂ
ਪਾਈ ਜਾਂਦਾ,
ਹੋ ਜਾਂਦਾ। ਠੇਕੇ ਵਾਲੀ ਦਾ ਭਾਈ ਆਏ ਨਹੀਂ ਪਤਾ ਹੁੰਦਾ ਵੀ ਗਾਹਾਂ ਨੂੰ ਪਤਾ ਨਹੀਂ ਕਿਹਨੂੰ ਦੇ ਦੇਣੀ ਹੈ ਕਿ ਨਹੀਂ ਹੈ।
ਨਹੀਂ ਪਾਉਂਦੇ ਆ, ਡੀਸੀ ਰਾਹੀਂ ਹਰੇਕ ਸਾਲ ਪਾਉਂਦੇ ਆ, ਚਾਹੇ ਆਪਣਾ ਕਈ ਪਾਉਂਦੇ ਤਾਂ ਹੈਗੇ ਆ।
ਡੀਜੀ ਦਾ ਆਪਣਾ ਰਹੇ ਆ ਬਾਈ, ਜਿਹਨੇ ਮੁੱਲ ਲੈ ਕੇ ਪਾਉਣਾ ਨਾ ਉਹਨੂੰ ਬਹੁਤ ਦੁਖਦਾ ਫਿਰ।
ਆਪਣਾ ਤਾਂ ਉਹਨਾਂ ਨੇ ਆਇਆ
ਮੁੱਲ ਦਾ ਔਖਾ ਹੋ ਜਾਂਦਾ।
ਹਾਂ ਜਿਹਨੇ ਹੁਣ ਮੇਰੀ ਗੱਲ ਸੁਣਾ, ਜਿਹਦਾ ਹੁਣ ਆਪਣਾ ਰਹੇ ਆ ਉਹਨਾਂ ਦਾ ਤਾਂ ਹੁਣ ਉਹਨੂੰ
ਗੱਲ ਵੀ ਕਰੀ ਹੋਈ ਹੈ,
ਆਪਣੇ ਚਾਰ ਪੰਜ ਹਜ਼ਾਰ ਟਰੈਲੀਆਂ ਹੁੰਦੀਆਂ, ਚਾਰ ਪੰਜ ਆਪਣੇ ਖੇਤਾਂ 'ਚ ਪੈ
ਕੋਈ ਫਰਕ ਨਹੀਂ ਪੈਣਾ।
ਬਿਨਾਂ ਬਿਨਾਂ ਗੱਲ ਤੇ ਕੋਈ ਨਹੀਂ ਨਹੀਂ
ਜਾਂਦੀਆਂ।
ਸਾਡੇ ਚਾਰ ਪੰਜੇ ਹੁੰਦੇ ਤੇ ਅਸੀਂ ਇੱਕ ਸਾਲ ਇੱਕ ਖੇਤਾਂ 'ਚ ਪਾਉਣੀ,
ਪਾਉਂਦਾ।
ਹਾਂ
ਇੱਕ ਸਾਲ ਦੂਆਂ 'ਚ।
ਅਸੀਂ ਵੀ ਐਂ ਕਰਦੇ ਆ, ਅਸੀਂ ਤਿੰਨ ਚਾਰ ਸਾਲ ਬਾਅਦ ਖੇਤ ਦੀ ਵਾਰੀ ਆਉਂਦੀ ਆ,
ਆਹੋ ਫਿਰ
ਹਾਂ
ਇੱਕ ਚ ਪਾ ਲੈਣਾ ਸੀ ਜਿਹੜਾ ਪਾਉਣਾ।
ਪਾਤਾ ਬਾਈ ਤੇਰੇ ਇਹਦਾ ਕੰਮ ਨਬੇੜਤਾ ਉਹਦਾ
ਹੈਂ ਨਵੇੜਤਾ ਜੀ।
ਟਰਾ ਧੋਤਾ ਹੈ ਫਿਰ।
ਹਾਂ ਯਾਰ, ਚਾਰ ਘੰਟੇ ਲੱਗ ਗਏ ਟਰਾਲਾ ਧੋਣ ਨੂੰ।
ਅਸੀਂ ਦੇਖਿਆ ਜਦੋਂ ਤੋਂ ਮੈਨੂੰ
ਪਰ ਟਰਾਲੇ ਦੀ ਬਾਈ ਡੱਗ ਵਾਲੇ ਤੇ ਵੀ ਉੱਪਰ ਗੱਲ ਬਣਾਤੀ
ਹਾਂ ਉਨਾ ਹੀ ਟਾਈਮ ਲਾਇਆ ਤੁਸੀਂ ਉਹਨਾਂ ਜਿੰਨਾ ਹੀ,
ਚਲੋ ਵਧੀਆ।
ਦੇਖੋ ਮੱਛਰ ਕਿੰਨਾ ਆ ਗਿਆ ਸਾਲਾ।
ਹੈ।
ਉਹਨਾਂ ਜਿੰਨਾ ਹੀ ਟਾਈਮ ਲਾਇਆ
ਦੱਸਿਆ
ਚੱਲ ਚੱਲੀਏ।
ਐ
ਤੁਸੀਂ ਦੇਖਦੇ ਤੇ
ਮੈਨੂੰ ਤਾਂ ਬਾਈ ਲੱਤਾਂ ਨੰਗੀਆਂ ਇਹਦੀਆਂ।
ਤਸੱਲੀ ਨਾਲ।
ਤਸੱਲੀ ਨਾਲ ਧੋਤਾ, ਤਿੰਨ ਗੱਲਾਂ ਬੁਰਸ਼ ਨਾਲ ਧੋਤਾ ਟਰਾਲਾ।
ਉਹ ਤੂੰ ਕਾਹਨੂੰ ਆਇਆ, ਮੱਛਰ ਕਿੰਨਾ ਆ ਗਿਆ?
ਰੇ ਨਾ ਰੇਕ ਅੱਗੇ ਜਿਹੜਾ ਉਹ ਇੱਕ ਨਹੀਂ ਉਤਰਦਾ ਤਸੱਲੀ ਨਾਲੇ।
ਇੱਕ ਇਹਦਾ ਹੁੰਦਾ ਜੇ ਰਹਿ ਜਾਵੇ ਫਿਰ ਗੋਹਾ ਉਹ ਖਾ ਵੀ ਜਾਂਦਾ ਲੋਹੇ ਨੂੰ ਇਹ।
ਇਹ ਆਓ ਤੇ ਥੱਲੇ ਤੇ ਹੁੰਦਾ ਮਾਰਦਾ।
ਇਹ ਜਦ ਨਹੀਂ ਦਿਖਣਾ, ਜਾਂ ਸੁੱਕ ਜਾਣਾ ਜਦ ਦਿਖਣਾ ਅਸਲੀ ਫਿਰ ਰੇ।
ਹਾਂ
ਉਹ ਬਾਈ ਧੋਣ ਦਾ ਮਕਸਦ ਪਤਾ ਕਿਆ ਤਾ ਵੀ ਜਿਨ੍ਹਾਂ ਨੇ ਟਰਾਲਾ ਦਿੱਤਾ ਤਾਂ ਭੈਣੀ ਵਾਲੇ ਲੰਬੜਾਂ ਤੇ ਲਿਆਂਦਾ ਤਾ ਬਾਈ।
ਹਾਂਜੀ
ਦੋਹੇ ਭਾਈਆਂ ਨੇ ਬੈੱਡ ਵੀ ਖਿਲਾਇਆ, ਕਹਿੰਦੇ ਚੱਲ ਲੈ ਜਾ। ਸਾਡੀ ਆਏ ਤੇ ਵੀ ਸਾਲਾ ਟਰਾਲਾ ਐਨ ਚੌਂਕੇ, ਉਹ ਬਾਈ ਵੀ ਖੁਸ਼ ਹੋ ਗਿਆ, ਕਹਿੰਦਾ ਅਸੀਂ ਵੀ ਤਾਂ ਰੇਹ ਪਾਉਣਾ ਤਾਰ, ਪਰ ਮਾਂ ਨਹੀਂ ਯਾਰ ਗਾਹਾਂ ਨੂੰ ਵੀ ਲੈ ਕੇ ਜਾਣਾ।
ਆਹੋ ਹੂੰ
ਨਹੀਂ ਨਹੀਂ ਠੀਕ ਆ, ਅਗਲਾ ਜਿਹੜਾ ਸਮਾਨ ਲਿਆਂਦਾ ਉਹੀ ਦੋ ਅਗਲੇ ਦਾ।
ਹਾਂ ਐਨ ਹੇਠ ਉੱਪਰ ਤੇ
ਹਾਂ
ਉਹ ਆਏ ਹੁੰਦਾ ਨਾ।
ਆ ਤੁਸੀਂ ਦੇਖਦੇ ਹੀ ਤੇ ਕਿਹੜੇ ਹਿਸਾਬ ਨਾਲ ਲੱਗੇ
ਹਾਂ
ਆਹੋ ਬਸ ਠੀਕ ਹੈ।
ਰਹੇ ਸੀ ਐਨ ਪੂਰਾ।
ਇਹਦੀ ਸਾਰੇ ਇਹਦੀ ਚਟਿਆਈ ਨਹੀਂ ਜਾਂਦੀ, ਇਹਦੀ ਸਵਾਰ ਕੇ ਸਾਰ ਕੇ
ਤੂੰ ਵੀ ਬਾਈ ਕਰਤੀ ਸਾਫ
ਇਹ ਤਾਂ
ਧੋ ਹੁੰਦਾ
ਸਾਰੀ
ਨਾ ਤੈਨੂੰ ਮੈਂ ਉਹੀ
ਵਾ, ਪੋਚਾ ਲਾ ਲਾ ਕੇ।
ਐਨ ਕਰਤੀ।
ਦੱਸਦਾ, ਇੱਕ ਵਾਰ ਮੈਂ ਸ਼ਾਮ ਜਿਹੇ ਨੂੰ ਧੋਤਾ ਇਹ ਐ ਆਪਣੇ ਵੱਲ ਤੇ ਬੋਰੀ ਬੂਰੀ ਮਾਰ ਕੇ, ਜਾਂ
ਹਾਂ
ਹਾਂ
ਦੋ ਦਿਨ ਧੁੱਪ ਨਿਕਲ, ਜਿੱਥੇ ਜਿੱਥੇ ਬੋਰੀ ਉਹ ਉਹ ਸਾਫ਼ ਹੋ ਗਿਆ, ਬਾਕੀ ਸਾਰਾ ਉੱਕਣਾ ਹੀ ਖੜਾ, ਫੇਰ ਧੋਤਾ।
ਆਹੋ ਫਿਰ ਆ ਪੰਪ ਤਾਂ ਪੜ ਦਿੰਦਾ, ਛੱਡਦਾ ਨਹੀਂ।
ਪੰਪ ਵੀ ਤਾਂ ਜਾਣੀ ਅੱਜ ਧੁੱਪ ਵੀ ਤੀ ਨਾਲ ਦੀ ਨਾਲ ਸੁੱਕ ਗਿਆ, ਫਿਰ ਵੀ ਅਸੀਂ ਲੱਗੇ ਰਹੇ।
ਜਾਂ ਮੈਂ ਕਿਹਾ ਸਿਆਲ ਚ ਪਾਇਆ, ਇੱਕ ਬਾਈ ਦਾ ਮੈਨੂੰ ਕਮੈਂਟ ਆਇਆ, ਕਹਿੰਦਾ ਇਹਨੂੰ ਸਾਰਿਆਂ ਨੂੰ ਸਰੋਂ ਦਾ ਤੇਲ ਲਾ ਲਿਆ ਕਰੋ ਵਿੱਚ।
ਹੋ ਠੀਕ ਆ, ਅਗਲੇ ਦੀ ਹੋ ਸਕਦੀ ਗੱਲ
ਇੱਕ ਇੱਕ ਦਾ ਆਇਆ ਤਾਂ ਕਹਿੰਦਾ ਕਾਲਾ ਤੇਲ।
ਆ, ਫਿਰ ਤਾਂ ਕੱਪੜੇ ਹੀ ਲਿਬੜੀ ਜਾਉਂਗੇ।
ਮੈਂ ਬਾਈ ਠੀਕ ਆ, ਦੋ ਸੌ ਰੁਪਏ ਦੇਣਾ ਚੰਗਾ, ਭਈਆਂ ਨੇ ਸਾਰਾ ਦਿਨ ਗਾਲਾਂ ਕੱਢੀ ਜਾਣੀ ਆ।
ਨਹੀਂ ਹੈ
ਕਾਲਾ ਤੇਲ ਨਹੀਂ ਸਹੀ।
ਹਾਂ ਹੈ
ਬਾਈ ਵੀ ਸੱਚਾ ਤਾਂ ਟਰਾਲੇ ਨੂੰ ਜੰਗ ਲੱਗਦੀ ਐ
ਉਹ ਡੀਜ਼ਲ ਮਰਾ ਦੇ, ਕੁਝ ਨਹੀਂ ਹੁੰਦਾ ਹੈਗਾ। ਇਹਨੂੰ ਨਾ ਧਵਾ ਕੇ ਇਹਨੂੰ ਡੀਜ਼ਲ ਮਾਰ ਦੇ ਬਸ, ਫਿਰ ਚਟਿਆਈ ਜੂ ਸਾਰਾ ਕੁਝ ਖਤਮ ਹੋ ਜਾਂਦਾ ਇਹਦਾ, ਸਮਝਿਆ?
ਹੂੰ ਹੂੰ ਹਾਂ
ਡੀਜ਼ਲ ਦਾ ਮਾਰ ਦੇ, ਪੰਪ ਦੂਆ ਹੁੰਦਾ ਨਹੀਂ ਇੱਕ
ਜਿਹੜਾ ਡੰਗਰਾਂ ਪਰ
ਸੰਧਿਆਈ ਲੱਗੀ ਰਹੀ
ਛੋਟਾ ਜਿਹਾ ਸੀਸੀ ਹੁੰਦੀ ਐ
ਮਾਰਦੇ ਆ।
ਹੂੰ
ਛੋਟੀ ਜਿਹੀ, ਡੰਗਰਾ ਮਾਰਦੇ ਸਪਰੇਅ ਸਪਰੂ ਜੀ, ਉਹਦੇ ਪਾ ਕੇ ਡੀਜ਼ਲ ਪਾਈ ਆ ਮੈਂ ਮਾਰ ਦੇ ਸਾਲਾ ਸਾਰੇ ਪਰ ਧੂੜਾ ਜਿਹਾ ਹੀ ਹੁੰਦਾ ਉਹਦਾ ਬਸ, ਇੰਨੇ ਮੈਂ ਚਟਿਆਈ ਚੱਕ ਹੋ ਜਾਂਦੀ ਐ।
ਹੂੰ ਹੂੰ ਆਹੋ ਬਸ ਨਵੀਂ ਜੀ ਰਹਿ ਜਾਂਦੀ ਆ ਫਿਰ, ਹੋਰ ਤਾਂ ਗਿਆ।
ਹਾਂ ਹਾਂ ਅੱਛਾ।
ਚੱਲ ਪਿਆ ਇੱਧਰ ਟਰੱਕ।
ਇੱਕ ਬਾਈ ਢੇਰ ਉੱਪਰ ਤਾਂ ਸਾਰਾ ਕਹੀਆਂ ਨਾਲ ਲੱਦਿਆ ਵਾ ਤਾ ਰੇ ਤਾਂ ਬਾਈ ਇੱਕ ਨੰਬਰ,
ਰੇਹ ਤੇਰਾ ਬਹੁਤ ਸਾਫ ਤਾ ਬਾਈ, ਇੱਕ ਨੰਬਰ ਦਾ, ਕੋਈ ਲਿਫਾਫਾ ਨਹੀਂ ਤਾਂ ਹੈਗਾ।
ਹੂੰ
ਇੱਕ ਨੰਬਰ। ਇਹ ਨਾਲੇ ਉਹ ਵੀ ਗਲਿਆ ਵਾ ਤਾਂ ਬਾਈ ਤੀਹ ਸਾਲ ਦਾ ਤਾਂ।
ਹਾਂ, ਗਲਿਆ ਹੋਇਆ ਤਾਂ ਪੂਰਾ।
ਮੈਂ ਰਿਓ ਹੁੰਦਾ ਇਹਨਾਂ ਟਾਈਮ ਕੱਢਾ ਜਿਹੜਾ
ਜਿਹੜਾ ਭੱਜਦੇ ਤੱਤੇ ਕੋ ਉਹ ਰੇਹ ਨਹੀਂ ਹੁੰਦਾ, ਜਿਹੜਾ ਗਲਿਆ ਪਿਆ ਰੇਹ ਹੁੰਦਾ ਨਾ ਕਾਲਾ ਉਹ।
ਉਹ ਉਹ ਰੇ ਥੋੜੀ ਯਾਰ, ਇਹ ਤਾਂ ਇਹ ਤਾਂ ਬਣਦਾ ਗਲਿਆ ਵਾ। ਜਾਨਵਰ ਵਿੱਚ ਘੁੰਮ ਘੁੰਮ ਕੇ ਫਿਰਦੇ ਜਿਹੜੇ ਖਾਂਦੇ ਉਹਨੂੰ,
ਹਾਂ,
ਹਾਂ,
ਫਿਰ ਉਹ ਰੇ ਬਣਦਾ। ਬਾਈ
ਇਹਦਾ ਮੱਛਰ
ਲਿਆ
ਮੱਛਰ ਜ਼ਿਆਦਾ ਅੱਜ ਯਾਰ।
ਮੱਛਰ ਬਹੁਤ ਆ
ਤਿੰਨ ਸੱਠ
ਬਾਕੀ ਸਾਹਿਬਜ਼ਾਦਾ ਨਹੀਂ ਪਹੁੰਚ ਚੁੱਕੇ ਆ।
ਬਾਈ, ਖਾਰੀਆਂ ਬਾਹਾਂ ਉਹ ਥੋੜਾ ਤੂੜੀ ਦਾ ਨਿਬੜੇ ਹੀ ਨਹੀਂ ਜਾਂ ਤੂੜੀ ਦਾ ਨਿਬੜੇ ਨਹੀਂ ਥੋੜਾ ਜਿਹਾ।
ਤੂੰ ਕਿਹੜੀ ਤੂੜੀ ਆ ਦਿਖਾਈ ਤੰਗੜੀ ਆਹ ਦਿਖਾਈ ਅੱਗੇ, ਉਹ ਐ ਨਾਲ ਉਂਗਲੀ ਨਾਲ ਹੀ ਇਕੱਠੀ ਕਰ ਲੂੰਗਾ।
ਆ ਦੇ।
ਆਓ ਦੇ
ਇਹ ਸੁੱਤ ਤੁਹਾਡੇ ਵਰਗੇ ਨਹੀਂ ਤੋੜੇ ਵੇ ਜਿਹੜੇ ਦੇਖਦੇ ਚੱਕ ਲੈ ਜਾਂਦਾ ਉਰੇ ਤੇ।
ਕਿਹੜਾ
ਹਾਂ,
ਆਹ ਸੁੱਤ ਹੈ ਕਿਹੜੀ?
ਉਹ ਆਓ ਕਹਿਣਾ ਏ, ਤੁਹਾਡੇ ਨੂੰ ਤਾਂ ਹੈਗੇ ਚਾਰ ਆ ਦੇਖ,
ਆ ਲੈ ਆ ਲੈ ਆ ਲੈ ਆ ਲੈ।
ਦੇਖ ਮੇਰੀ ਗੱਲ ਸੁਣ, ਸੱਚੀ ਗੱਲ ਪਹਿਲਾਂ ਹੀ ਸਾਰਿਆਂ ਨੂੰ ਸੁਣ ਲਾ ਮੇਰੀ ਗੱਲ।
ਚੱਲ ਠੀਕ ਆ ਮਿਹਨਤੀ,
ਜੇ ਟੋਕੇ ਵਾਲੀ ਮਸ਼ੀਨ ਚ ਉਂਗਲੀ ਹੱਥ ਆਇਆ
ਇਹ
ਚੱਲ ਠੀਕ ਹੈ ਠੀਕ ਹੈ
ਹੁੰਦਾ।
ਸਾਡੇ ਬਾਬੇ ਨਾਲ ਦੇ ਟਾਈਮ ਦੀ ਆ
ਠੀਕ ਠੀਕ ਆ ਮਿਹਨਤੀ।
ਹੂੰ
ਇਹ ਲੈ,
ਬਰਸਾ ਬਰਸਾਰਤ ਕਿਆ ਕਹਿੰਦੇ ਹੁੰਦੇ ਆ।
ਮੇਰੀ ਗੱਲ ਸੁਣ, ਤੁਸੀਂ ਲੈਂਟਰ ਪਾਉਣਾ ਕਿਤੇ
ਹਾਂ
ਵਿਰਾਸਤ।
ਹਾਂ ਹਾਂ ਰੱਖਣੀ ਕਾਤੇ, ਮੇਰੀ ਗੱਲ ਸੁਣ ਲਾ, ਸੰਦੂਕ ਚਾਚੇ ਇਹਨਾਂ ਨੂੰ ਪਤਾ
ਘਰ, ਉਹਦੇ ਵਿੱਚ ਰੱਖ ਦਿਓ ਫਿਰ ਇਹ।
ਹੂੰ ਹੂੰ
ਸਮਾਨ ਸਾਂਭਿਆ ਵਾ ਕਿ ਨਹੀਂ। ਲੱਕੜੀ ਤੰਗੜੀ ਪਈ ਨਵੀਂ ਲਿਆ ਕੇ ਰੱਖੀ ਵੀ,
ਪਰ ਭਾਈ ਸੁੱਤ ਪੂਰੇ ਕਰ ਰੱਖਣ ਤੇ ਪਹਿਲਾਂ।
ਇਹਨੂੰ ਲੋਹੇ ਦੀ ਲਿਆ ਕੇ ਰੱਖ ਲਈ ਅੰਦਰ, ਉਹ ਅੰਦਰ ਰੱਖਦੀ ਸੌਚ।
ਹੂੰ
ਉਹ ਗਾਹਾਂ ਨੂੰ ਇਹਨਾਂ ਦੇ ਦ- ਉਹ ਕਿਆ ਹੁੰਦੇ ਉਹ ਗ੍ਰੈਂਡ ਸਨ, ਉਹ ਯੂਜ਼ ਕਰੂੰਗੇ, ਉਹ ਵੀ ਕਹੂੰਗੇ ਸਾਡੇ ਦਾਦੇ ਦੀ ਆ।
ਹਾਂ ਜਵਾਕ ਉਹ ਸਾਂਭਣਗੇ। ਹਾਂ ਦਾਦੇ ਪੜਦਾਦੇ ਨੇ ਇਹ ਕਸਾਈ ਵੀ ਸਾਡੇ ਬਾਪੂ ਨਾਲ ਨੇ ਫਿਰ ਘਰ ਦੀ ਘਰ ਦੀ ਹੁਣ ਜਦ ਆਹ ਸਾਰੀਆਂ ਟੁੱਟ ਗਈਆਂ ਫਿਰ ਸਵਾਗੇ ਦੇ ਕੰਮ ਆਉਣੀ ਹੈ ਜੀ ਇਹ।
ਇਹ ਚੱਲਦੇ ਇਹ।
ਹੂੰ
ਹੂੰ ਹੂੰ
ਲੰਬੀ ਸੋਚ ਕੇ ਚੱਲੀ ਦੀ ਆ। ਉਹ ਇਹਦਾ ਯਾਰ ਉਹਦੇ ਵਾਸਤੇ ਰੱਖੀ ਵੀ ਆ ਮੈਂ, ਘੋੜੇ ਦਾ ਮਾੜਾ ਜਿਹਾ ਨਾ ਉਹ ਖਿੱਚਣਾ ਹੁੰਦਾ ਜਿਹੜਾ ਕਿਆ ਹੁੰਦੇ ਆ ਉਹ ਫੂਸ ਕਾਹਦਾ ਤਾਂ ਮੇਥਿਆਂ ਦਾ,
ਹੁਣ ਤਾਂ ਤੈਂ ਰੱਖਿਆ ਵਾ ਸਾਨੂੰ
ਅੱਛਾ, ਉਹ ਦੂਈ
ਸਮਝ ਗਏ ਅਸੀਂ, ਸਮਝ ਗਏ, ਬਸ
ਮੇਥੇ ਉਹ ਤਾਂ ਸੁੱਕਿਆ ਹੋਇਆ
ਤੰਗੜੀ ਨਾਲ ਨਹੀਂ ਖਿੱਚ ਹੁੰਦਾ,
ਸਮਝ ਗਏ।
ਹੈ।
ਉਹ ਦੂਈ ਤੰਗੜੀ ਨਾਲ ਨਹੀਂ ਖਿੱਚ ਹੁੰਦਾ।
ਉਹ ਨਹੀਂ ਉਹ ਛਾਣ ਪਤਾ ਕਿਆ ਮੋਟਾ ਜਿਹਾ ਕਰਕੇ ਨਾ ਐ ਮਾਰਨਾ ਪੈਂਦਾ।
ਨਾ ਉਹ ਨਹੀਂ, ਉਹ ਉਹ ਛੱਡ ਦਿੰਦੀ ਆ, ਇਹ ਖਿੱਚਦੀ ਆ।
ਅੱਛਾ।
ਇਹ ਤਿੰਨ ਸੁੱਤਾਂ ਵਾਲੀ ਖਿੱਚਦੀ ਆ, ਸੱਤ ਵਾਲੀ ਨਹੀਂ ਖਿੱਚਦੀ।
ਹੂੰ ਮੇਰੀ ਗੱਲ ਸੁਣ ਲਾ, ਇਹਨੂੰ ਜਦ ਐ ਮਾਰੂੰਗੇ
ਉਹ ਠੀਕ ਹੈ ਜੀ, ਉਹ ਐਂ ਵਾ।
ਉਹ ਬਾਈ ਠੀਕ ਆ,
ਅਹ ਅਸੀਂ ਕਿਹੜੇ ਘੋੜੇ ਰੱਖੇ ਹੋਏ ਭਾਈ,
ਤੂੰ ਮੇਰੇ ਤੇ ਜਿੱਤ ਲੂੰਗਾ ਯਾਰ ਚਾਚੇ ਦੱਸ ਹੱਦ ਹੋ ਗਈ।
ਮੈਂ ਕਹਿੰਦਾ ਵੀ ਠੀਕ ਹੈ।
ਅਸੀਂ ਕਿਹੜੇ ਘੋੜੇ ਰੱਖੇ ਹੋਏ ਭਾਈ, ਨਾ ਨੂੰ ਪਤਾ।
ਹਾਂ ਤੁਹਾਨੂੰ ਤਾਂ ਪਤਾ ਹੀ ਨਹੀਂ
ਹਾਂ ਹੂੰ
ਇਹ ਟੁੱਟੇ ਵੀ ਹੋਰ ਇਹ ਲੈ ਬੱਸ ਦਾ ਟਰੱਕ ਦਾ ਹਿੱਸਾ ਵਾਲਾ, ਉਹ ਬੱਸ ਟਰੱਕ ਵਾਲਾ ਕੰਮ ਹੈ ਬਾਈ।
ਇਹ ਸਾਲੀ ਤੰਗੜੀ ਮੈਨੂੰ ਪਹਿਲਾਂ ਲੱਕੜੀ ਦਾ ਪਿੰਡਾ ਲੱਗਦਾ, ਫਿਰ ਲੋਹੇ ਦੇ ਲੱਗ ਗਈ ਆ ਕੇ ਲੱਗਦੀ ਆ
ਜੋ ਮਰਜ਼ੀ ਗਈ ਜਾ,
ਬੱਸ ਟਰੱਕ ਵਾਲਾ ਕੰਮ ਹੋਇਆ ਪਿਆ।
ਬਾਈ।
ਇਹ ਕੰਮ ਦੰਦੀ ਆ।
ਇੱਕ ਸੁੱਤ ਟੁੱਟ ਗਿਆ ਸਣਕਾ ਬਣ ਜਾਣਾ ਇਹਦਾ।
ਹਾਂ, ਸੂਆ ਬਣ ਜਾਣਾ ਹਲਕਾ ਨੂੰ।
ਆਹ ਦੇਖ ਲਾ ਚਾਚੇ ਬੱਖੀ 'ਚ ਵੱਜਿਆ ਹੋਇਆ ਦੇਖ ਲਾ ਕਿੰਨੇ ਸਰਾ ਕੱਢਣੇ ਨੇ।
ਹਾਂ
ਥੋੜੇ ਵਾਲਾ ਨਹੀਂ ਜਾ ਸਕਦਾ, ਇਹ ਲਾ ਲਾ ਸ਼ਰਤ, ਇਹ ਜਾਊ ਵਿੱਚ ਨੂੰ।
ਕਿਆ ਕਿਆ ਚੀਜ਼ ਆ? ਆਹਾ ਬੜੇ ਸਾਲੇ ਅੱਗੇ ਤੁਸੀਂ ਫੋਨ ਕਰੇ ਵੇ ਐ,
ਹਾਂ
ਹਾਂ, ਐਡੇ ਤੂੰ ਗੈਂਗਸਟਰ ਦਾ
ਇਹ ਬਦਮਾਸ਼ ਆ ਸਾਲੇ ਇਹ ਹੈ ਤੇ ਕਿੱਧਰ ਦੇ ਬਦਮਾਸ਼ ਆ ਸਿੱਖੋ ਮਾਜਰੀ ਇਹ।
ਆ ਸਿੱਖੋ ਮਾਜਰੀ ਇਹ ਕਿਹੜੇ ਹੋਏ ਆ,
ਹਾਂ
ਇਹ ਸਿੱਖੇ ਮਾਜਰੀ ਕਿਹੜਾ ਹੋਇਆ?
ਸਾਨੂੰ ਵੀ ਲਾਜਾ ਹਥਿਆਰ ਦੱਸ ਉਹਨਾਂ ਦਾ।
ਹਾਂ ਪਿਆਸ ਹੈਗਾ ਉਹਨਾਂ ਦਾ ਵੀ।
ਉਹੀ ਪਿੰਡ ਯਾਦ, ਉਹੀ ਪਿੰਡ ਯਾਦ ਆ ਗਿਆ ਹੁਣ।
ਚਲੋ ਓਏ ਕੁਰਸੀ ਨੂੰ ਧੱਕਦਾ ਧੱਕਦਾ ਉਹ ਲੈ ਗਿਆ, ਬਹਿ ਜਾ
ਹੂੰ ਮੈਂ ਡਰ ਲੱਗਦਾ ਮਾਰੇ ਨਾ ਭਾਈ।
ਨਹੀਂ ਮਾਰਦਾ, ਬਹਿ ਜਾ।
ਆ, ਤੇਰੇ ਬਿਨਾ ਕਿਆ ਵਜੂਦ ਹੈ ਮੇਰਾ।
ਉਹ ਮੈਂ ਤੂੜੀ ਜਾਣੀ ਯਾਰ, ਮੇਰੀ ਹੌਲ ਬੱਤੀ ਬਲ ਗਈ ਉਧਰ ਉਹਦੇ।
ਹਾਂ, ਉਹ ਤੁਸੀਂ ਗੈਂ ਨੂੰ ਨਾਲੇ ਲਿਆ ਕਰੋ, ਨਾਲੇ ਉਹਨੇ ਘੁਮਾ ਲਿਆ ਕਰੋ, ਨਾਲੇ ਉਹ ਤੂੜੀ ਖਾ ਜੇ ਕਰੂ।
ਉਹ ਦੁੱਗੂ ਉਰੇ ਆ, ਉਰੇ ਆ ਗੁਰਿੰਦਰ ਗੱਲ ਸੁਣ, ਉਰੇ
ਹੂੰ
ਲੈ ਬੁਲਾ ਲੈ, ਚਲੋ
ਆ ਉਰੇ। ਜਿਹੜੀ ਗਾਂ ਆ ਤੁਹਾਡੀ ਛੋਟੀ ਜੀ, ਉਹਨੂੰ ਤੁਸੀਂ ਉਰੇ ਘੁਮਾ ਸਕਦੇ ਆ ਨਾ ਲਿਆ ਕੇ, ਉਰੇ ਲਿਆਇਆ ਕਰੋ, ਉਰੀ ਕੱਖ ਖਾ ਲੇਗਾ ਨਾ, ਨਾਲੇ ਗੇੜਾ ਦੇ ਦਿੱਤਾ ਬੱਚੇ ਪਰ ਬਹਿ ਕੇ ਹੀਰੇ ਮੰਗੋ ਕਹਿ ਦਾਦੂ ਨੂੰ।
ਹੈਂ, ਉਹਦੇ ਉੱਪਰ ਬੈਠ ਕੇ ਆਇਆ ਕਰ ਉਹਨਾਂ ਨੂੰ, ਛੋਟੀ ਜਿਹੀ ਤਾਂ ਹੈਗੀ।
ਹਾਂ ਤੇ ਛੋਟੀ ਜਿਹੀ ਤਾਂ ਹੈਗੀ, ਉਹਦੇ ਪਤਾ ਛਾਲ ਮਾਰ ਕੇ ਬਹਿ ਜਾਣਾ ਤਾਂ।
ਟੱਟੀ ਕਰਦੇ ਕਰੂਗੀ।
ਕਿਆ ਕਹਿਣਾ
ਆ ਜਾ ਚਾਚੇ ਗਏ ਨੂੰ ਲਿਆਉਂਗਾ, ਟੱਟੀ ਕਰਦੇ ਕਰੋ।
ਇਹ ਤੇ ਗੁਰਿੰਦਰ ਦੇ ਵਿਚਾਰ
ਇਹ ਤਾਂ ਅੱਜ ਦਾ ਮੁੱਕਦਾ।
ਅਰੇ ਉਹ ਹੈ, ਹੋਰ ਕੋਈ ਨਹੀਂ ਬੋਲਿਆ। ਚਕਾਈ ਪੰਡ ਯਾਰ ਇੱਕ
ਵਧਾਈਆਂ ਚਾਚਾ, ਕਾਦ ਕਰਨੀਆਂ
ਪਤਾ ਲੈ,
ਹੈ।
ਕਾਦ ਕਰਨੀਆਂ ਵਧਾਈਆਂ?
ਕਾਹਦੀਆਂ? ਜਿੱਧਰ ਬੈਂਕ ਵਾਲਿਆਂ ਦੀ ਕਿਰਪਾ ਹੋਊਗੀ,
ਵਧਾਈਆਂ ਰੁਕੀਆਂ ਹੋਈਆਂ ਇਹਨਾਂ ਦੀਆਂ।
ਹਾਂ
ਜਿੱਧਰ ਬੈਂਕ ਵਾਲਿਆਂ ਦੀ ਕਿਰਪਾ ਹੋਊਗੀ ਉਧਰ ਵਧਾਈਆਂ ਹੋ ਜਾਣੀਆਂ।
ਇਹ ਬਾਰ-ਬਾਰ ਚਾਚੇ ਠੰਡਾ ਕਹਿੰਦਾ ਮੂਹਰੇ ਆਈ ਜਾਂਦਾ,
ਹਾਂ
ਹੈਂ?
ਇਹਨੂੰ ਤਾਂ ਕਿਰਪਾ ਰੁਕੀ ਹੋਈ ਆ।
ਪਤਾ ਹੀ ਰਾਤ ਨੂੰ ਸਾਰਾ ਠੰਡਾ ਹੀ ਦਿਖਦਾ ਤੂੰ ਸੁਪਨੇ 'ਚ।
ਹਾਂ
ਨਹੀਂ ਬਈ ਠੀਕ ਹੈ, ਪਾਰਟੀ ਹੁੰਦੀ ਰਹੇ ਵਧੀਆ
ਵਧੀਆ।
ਅੱਜ ਇੱਕ ਹੋ ਗਈ, ਇੱਕ
ਵਧੀਆ।
ਹੁਣ
ਅੱਜ ਹੋ ਗਈ।
ਇੱਕ ਅੱਜ ਹੋਊਗੀ।
ਮੇਰੀ ਗੱਲ ਸੁਣ ਲਾ, ਆਪਾਂ ਕਿਸੇ ਨੂੰ ਕਹਿੰਦੇ ਆ ਬਾਈ ਵਧਾਈਆਂ ਹੋ ਗਈਆਂ, ਇਹ ਸ਼ਬਦ ਵੀ ਭਾਗਾਂ ਵਾਲੇ ਸੁਣਦੇ ਆ ਕਿ ਨਹੀਂ?
ਹਾਂ ਬਾਤ ਹਾਂ
ਚਾਚਾ ਇੱਕ ਦੇਖ ਲਾ, ਗੱਗੇ ਦਾ ਕੋਈ ਪਲਾਨ ਨਹੀਂ ਤਾਂ rotavator ਦਾ ਨਾ ਕਰਾ ਦਾ ਤੁਹਾਡਾ।
ਹਾਂ ਹਾਂ
ਮਿੰਟ ਪੰਜਾਂ ਚ ਉਰੇ, ਪੰਜਾਂ ਚ ਮਿੰਟ,
ਗੱਗੇ ਦਾ
ਇੱਕ
ਦੇਖ ਪੰਜ ਮਿੰਟਾਂ 'ਚ ਸਲਾਹ ਹੋ ਗਈ, ਦੇਖ ਲਾ ਉਰੇ।
ਥੋੜਾ ਰੋਸ ਨਹੀਂ ਖਾ ਲੈਣੀ ਤਾਂ
ਗੱਗੇ ਦਾ ਪਲਾਨ ਦੱਸ ਕਾਹਦਾ ਤਾਂ ਗੱਡੀ ਦਾ ਤਾਂ
ਨਾ
ਫੇਰ
ਫਿਰ ਬੋਲਟ ਦਾ ਹੈਗਾ ਤਾਂ ਫਿਰ
ਨਾ
ਇਹ ਮਹੀਨੇ ਵਾਲਾ ਕੰਮ ਨਹੀਂ ਹੈਗਾ ਫਿਰ, ਇਹ
ਟਰੈਕਟਰ ਦਾ, ਟਰੈਕਟਰ ਦਾ
ਹਾਂ ਪਹਿਲਾ
ਮਹੀਨੇ ਮਿੰਟਾਂ
ਓ
ਪਹਿਲਾ ਗਾਹ ਪਾਉਣੇ ਵਾਲਾ
ਵਾਲਾ ਕੰਮ ਹੈ।
ਟਰੈਕਟਰ ਦਾ ਹੈਗਾ ਤਾਂ ਫਿਰ
ਨਾ,
ਸੱਤ ਸੱਤ ਫਿਰ ਇਹ
rotavator ਦਾ ਹੈਗਾ ਤਾਂ ਫਿਰ
ਉਹੀ ਕਹਿੰਦਾ ਮੈਂ ਰੂਟਾ ਕਰਾ ਨੂੰ ਵੀ ਤਾਂ ਨਹੀਂ ਜ਼ੋਰ ਪਤਾ ਬਾਬਾ ਲੈ ਆਉਣਾ
ਮਹੀਨੇ ਵਾਲਾ ਨਹੀਂ ਤੇ ਮਿੰਟਾਂ ਵਾਲਾ ਕੰਮ ਹੈ।
ਇਹ ਇਹ ਕਹੀ ਜਾਂਦੇ ਘੋੜਾ ਰੱਖਣਾ, ਹੁਣ ਤੱਕ ਨਹੀਂ ਰੱਖਿਆ।
ਕਹਿੰਦਾ। ਹਾਂ ਦਵਾਇਆ ਨਹੀਂ ਤੁਹਾਨੂੰ,
ਹੁਣ ਸਾਡੇ ਕਿੰਨੇ ਹੈਲੋ
ਆ ਘੋੜੇ ਏਡਾ ਹੋ ਗਿਆ ਮੈਂ।
ਦਵਾਉਂਦੇ ਨਹੀਂ
ਜਦ ਤੇਰਾ ਵਿਆਹ ਹੋਊਗਾ ਤਾਂ ਹੀ ਮੇਰੇ ਕੋਲ ਘੋੜਾ ਆਊਗਾ।
ਕਾਹ ਤੇ ਮੇਰਾ ਵੀ। ਕਹਿੰਦਾ ਆਪਣੀ ਘਰ ਵਾਲੀ ਨੂੰ ਕਹੀਂ ਵੀ ਇੱਕ ਘੋੜੀ ਲਿਆ ਉਹਦੇ ਨਾਲ ਰੱਖਿਆ ਪਿਆ ਸਾਹਿਬਾ, ਕਹਿੰਦਾ ਉਹ ਨਾਲ ਲਿਆਈ ਵੀ ਉਹ ਮੈਨੂੰ ਦੇ ਦੀ। ਕਹਿੰਦਾ
ਅੱਛਾ ਸਿੱਧਾ ਸਿੱਧਾ ਕਹਿੰਦੇ ਵੀ ਦਸ ਚ ਮੰਗ ਲਓ।
ਸਲਾਹਾਂ ਦੇਖ ਲਾ ਲੰਬੀ ਆ।
ਕਦ ਹੋਊਗਾ ਵਿਆਹ ਇਹਦਾ? ਮੈਂ ਵੀ ਦੱਸ ਦੇ ਹੁਣ ਮੜ ਜਾ ਪਰਸੋਂ ਨੂੰ।
ਪਰਸੋਂ ਨੂੰ।
ਕਹ ਕੱਪੜੇ ਦਵਾਉਣ ਨੂੰ ਤਿਆਰ ਰਹੋ ਵਿਆਹ ਦਾ ਹੀ।
ਉਹ ਕੱਲ ਓ ਬਾਈ ਤੇ ਤੇਰਾ ਵਿਆਹ ਤਾਂ ਮੈਂ ਟ੍ਰਿਪ ਤੇ ਆ ਗਿਆ ਕੱਲ।
ਹਾਂਜੀ ਟ੍ਰਿਪ ਤੇ ਆ ਕੇ ਵਿਆਹ ਕਰਨਾ ਭਾਈ, ਠੀਕ ਆ।
ਤੇਰਾ ਤੇਰਾ ਟ੍ਰਿਪ ਤੇਰਾ ਕੱਲ ਨੂੰ ਵਿਆਹ ਹੋ ਜਾਣਾ, ਕੱਲ ਨੂੰ ਟ੍ਰਿਪ ਤੇ ਆ ਗਏ, ਤੇਰਾ ਉਧਰ ਨੂੰ ਵਿਆਹ ਹੋ ਜਾਣਾ ਟ੍ਰਿਪ ਦੇ ਬਾਅਦ।
ਹਾਂ ਬਸ ਠੀਕ ਆ, ਫਿਰ ਆ ਕੇ ਕੱਪੜੇ ਦਾ ਲਿਆ ਸਵੇਰੇ ਜਾ ਕੇ।
ਕੱਲ ਨੂੰ ਪਤਾ ਕਿਆ ਕਹਿੰਦਾ, ਕੱਲ ਨੂੰ ਟ੍ਰਿਪ ਨੂੰ ਜਾਣਾ, ਕਹਿੰਦਾ ਟ੍ਰਿਪ ਤੇ ਆ ਕੇ ਤੇਰਾ ਵਿਆਹ ਹੋਊਗਾ।
ਠੀਕ ਹੈ ਜੀ।
ਇਹਨੇ ਵੀ ਕਿਤੇ ਸਾਲਾ ਰਹੇ ਨਾ ਜਾਵੇ।
ਟ੍ਰਿਪ ਤੇ ਆ ਕੇ ਨਹੀਂ
ਉਹ ਨਹੀਂ ਨਹੀਂ ਫਿਰ ਆਪਾਂ ਨੇ ਉਹ ਜਦ ਨਹੀਂ ਜਾਣਾ ਨਾ, ਆਪਾਂ ਨੇ ਜਦ ਵਿਆਹ ਕਰਾ ਲਿਆਉਣਾ।
ਕੱਲ ਨੂੰ ਨਾ ਜਾਣਾ ਚਮਕੌਰ ਸਾਹਿਬ।
ਦਾਦੂ,
ਹਾਂ
ਨਹੀਂ ਨਹੀਂ ਜਾਣ ਦੇ ਇਹਨੂੰ ਕੱਲ ਨੂੰ, ਆਪਾਂ ਨੇ ਉੱਥੇ ਨੂੰ ਚਲੇ ਜਾਣਾ ਵਿਆਹ ਨੂੰ। ਤੂੰ ਜਾ ਜਾ, ਅਸੀਂ ਤੈਨੂੰ ਲੈ ਕੇ ਜਾਣਾ।
ਉਹ ਬਹਿ ਗਏ ਦਾਦੇ।
ਓ ਦਾਦੂ ਮੇਰੀ ਗੱਲ ਸੁਣ।
ਹਾਂ ਭੁੱਲ ਗਿਆ।
ਦਾਦੂ ਮੈਂ ਟ੍ਰਿਪ ਜਦ ਤੇਰੇ ਟ੍ਰਿਪ
ਹਾਂ
ਉਹ ਗਾਲਾਂ ਕੱਢੀ ਜਾਂਦਾ ਬਾਈ ਪਿੱਛੇ ਯਾਰ, ਦੇਖੋ ਵੀਡੀਓ ਬਣਾਓ।
ਤੇ ਆਉਂਗਾ, ਤੂੰ ਮੈਨੂੰ ਤੂੰ ਮੈਨੂੰ
ਕਿਹਦੀ?
ਉਹ ਦੇ ਉਹ ਗਾਲਾਂ ਕੱਢ ਰਿਹਾ।
ਮੇਰੇ ਤੂੰ ਮੈਨੂੰ ਮੇਰੇ ਕੱਪੜੇ ਲਿਆ ਕੇ ਦੇ ਦੀ।
ਸਰਪੰਚ ਤੂੰ ਆ, ਸਾਡੇ ਕੋਲ ਕੀ ਕਰਨਾ ਤੂੰ?
ਅੱਛਾ
ਆ ਵਿੱਚ
ਕਰੀਏ ਕੀ ਫੈਸਲਾ? ਉਹ ਪੰਜੀ ਸਾਲਾ ਸ਼ਰਮ ਨਹੀਂ ਆਉਂਦੀ ਤੈਨੂੰ?
ਅਸੀਂ ਤਾਂ ਪਹਿਲਾਂ ਸ਼ਰਮ ਦੇ ਕੇ ਹਟੇ ਉਹਨੂੰ।
ਪੰਜੀ ਕਿੱਥੇ ਆ ਇਹ?
ਕਿਹਨੇ ਕਿਹਾ ਪੰਜੀ ਆ?
ਨਾ ਕਿਹਨੇ ਗਏ ਪੰਜੀ ਆ ਇਹ?
ਉਹ ਬਾਈ ਹੱਕ ਦੀ ਕਮਾਈ ਦੀ ਦੱਸ।
ਹੱਕ ਦੀ ਕਮਾਈ ਦੀ ਆ, ਸਾਡੇ ਦਾਦੇ ਪੜਦਾਦਿਆਂ ਦੀ ਆ, ਦੋ ਨੰਬਰ ਦੀ ਕਮਾਈ ਨਹੀਂ ਹੈਗੀ ਇਹ।
ਓਏ ਪੰਜੀ ਵਾਲੇ ਨਾਲ ਦੇਖ ਲਵੇ, ਉਹਨਾਂ ਨੇ ਪੰਜੀਆਂ ਬੰਦ ਕਰ ਦੇਣੀਆਂ ਬਣਾਉਣੀਆਂ ਵੀ ਹਾਲ ਕਿਆ ਕਰੇ ਇਹਨਾਂ
ਕਰ ਦਵੇ
ਬੰਦ ਹੋ ਜਾਣੀ ਦੀ ਫੈਕਟਰੀ ਬੰਦ ਹੋ ਜਾਣੀ।
ਦਾ।
ਬੰਦੇ ਆ, ਇਹਦਾ ਮੁੜ ਕੇ ਬਣੀ ਉਹ ਨਹੀਂ, ਇੱਕੇ ਬਣੀ ਤੀ ਆ, ਸਾਡੇ ਬਾਪੂ ਨੇ ਖਰੀਦ ਲਈ ਹੱਕ ਦੀ ਕਮਾਈ ਦੀ, ਉਹਦੀ ਅਸੀਂ ਸੰਭਾਲੀ ਬੈਠੇ।
ਹੱਕ ਕਮਾਈ ਵਿੱਚ ਗੇੜੇ ਕਰਦਾ।
ਉਹ ਆ ਇਹਨੂੰ ਕਹਿ ਕੇ ਦੇ ਪੈਸੇ ਕੱਲ ਨੂੰ ਕੱਪੜੇ ਲਿਆ।
ਲੈ ਮੈਂ ਕਹਿੰਦੀ ਕਰਨ ਆਉਣ ਲੱਗਿਆ।
ਹੱਕ ਕੀ ਮੈਂ ਕਮਾਈ ਵਿੱਚ ਗੇੜੇ ਕਰਦਾ ਗੇੜੇ ਕਰਦਾ।
ਹਾਂ ਆ ਦੇਖ ਲਾ, ਹੱਕ ਦੀ ਕਮਾਈ ਵਿੱਚ ਗੇੜੇ ਕੱਢਦਾ।
ਗਾਹਾਂ ਗਾਹਾਂ ਗਾਹਾਂ।
ਇੰਨਾ ਕਿ ਆਉਂਦਾ ਪਹਿਰਾ ਸੁਣਾ ਬੋੜਾ ਕਾਦੇ ਗਾਣੇ ਦਾ।
ਪਾਪਾ, ਕੱਲ ਨੂੰ ਨਾ ਜਾ।
ਹਾਂ ਤਾਂ ਮੱਛਰ ਨਹੀਂ ਲੜਦਾ।
ਓਏ ਤਿਆਰ ਰਹੋ, ਠੀਕ ਆ ਦਲਵੀਰ? ਆਪਾਂ ਨੇ ਸਵੇਰੇ ਸਾਜਰੇ ਲੰਘ ਜਾਣਾ ਵਿਆਹ ਨੂੰ।
ਹਾਂ ਹਾਂ
ਤੂੰ ਵੀ ਤਿਆਰ ਰਹੀਂ।
ਕਿਹਦਾ ਸਾਹਿਬ ਦਾ ਵਿਆਹ ਹੈ? ਸਾਹਿਬ ਉਹਦਾ ਏ। ਸਾਲਾ ਘਰ ਜਾ ਕੇ ਇਹਨੂੰ ਕਹਿੰਦਾ ਕੱਲੂ ਮੇਰਾ ਵਿਆਹ ਏ, ਕੱਪੜੇ ਸਵਾ ਲਈ। ਇਹ ਆ ਕੇ ਘਰਾਂ ਲੜਦਾ ਏ।
ਉਹ ਮੈਂ ਨਹੀਂ ਕਿਹਾ।
ਰੋਜ਼ ਕਹਿੰਦਾ ਕੱਲੂ ਸਾਹਿਬ ਦੇ ਚਾਚੂ ਦੀ ਬਰਾਤ ਚੜਨੀ, ਕਹਿੰਦਾ ਕੱਪੜੇ ਮੇਰੇ।
ਸਾਇਆ ਓਏ, ਉਹ ਤੇਰੇ ਕੱਪੜੇ ਕਰਕੇ ਉਹ ਗਾਹਾਂ ਗਾਹਾਂ ਕਰੀ ਜਾਂਦਾ, ਹੁਣ ਤੂੰ ਰਿਆ।
ਹਾਂ ਤੂੰ ਕੱਪੜੇ ਲੈ ਆ, ਪੈਸੇ ਇੰਨੇ ਆ ਕਣਕ ਦੇ ਵੱਡੇ ਵੇ
ਹਾਂ
ਨਾ ਮੇਰੀ ਗੱਲ ਸੁਣਨਾ ਸਾਲਾ।
ਉਹ ਨਹੀਂ ਹੈਗਾ ਅਜੇ।
ਆ, ਆਪ ਤਾਂ ਕਰਾ ਲੈਣ ਚੱਲਿਆ।
ਹੈਲੋ, ਹੁਣ ਰੋਜ਼ ਦੇਖੋ ਤੂੰ ਪਹਿਲਾਂ ਇਹਨੂੰ ਇਹਨੂੰ ਸੂਟ ਸਵਾ ਦੇ ਇੱਕ,
ਕਿਹਨੂੰ?
ਸਰਵਾਲਾ ਬਣਾਉਣਾ ਹੀ ਆ, ਪੈਂਟ ਕੋਟ ਸਵਾ ਦੇ।
ਇਹਨੂੰ ਪੈਂਟ ਬੁਸ਼ ਸਰਮਾਲਾ ਬਣਾਉਣਾ ਹੀ ਹੈ ਇਹ।
ਉਹ ਪਹਿਲਾਂ ਹਜੇ ਰਿਸ਼ਤਾ ਤਾਂ ਕਰਾਓ,
ਇਹਨੂੰ ਕਹ ਮੈਨੂੰ ਸਰਵਾਲਾ ਬਣਾਉਣਾ ਦੇ, ਕਹ
ਹਾਂ
ਰਿਸ਼ਤਾ ਕਰਾਇਆ ਨਹੀਂ, ਦੇਖ ਲੈ ਪਹਿਲਾਂ ਕੱਪੜੇ ਦਵਾ ਦੋ,
ਮੈਨੂੰ ਸਰਵਾਲਾ ਬਣਾ ਲਈ, ਕਹ ਪੈਂਟ
ਹਾਂ
ਫਿਰ
ਆਹੋ
ਕੋਟ ਸਵਾ ਦੇ।
ਕੱਪੜੇ ਉੱਚੇ ਹੋ ਜਾਣੇ, ਕੱਪੜੇ ਉੱਚੇ ਹੋ ਜਾਣੇ।
ਬਈ ਠੀਕ ਹੈ, ਜਾਂ ਹੁਣ ਕਹਿੰਦਾ ਸਵਾ ਉਹਨੂੰ ਕੱਪੜੇ।
ਜਾਨੂ ਹੋਣਾ ਤਾਂ ਕੱਪੜੇ ਉੱਚੇ ਹੋ ਜਾਣੇ।
ਉਹ ਕਹਿੰਦੇ ਇੰਦਰ ਮੈਂ ਕਿੱਥੇ ਤੋਂ ਸਮਾਵਾਂ ਭਾਈ, ਕੁੜੀ ਤਾਂ ਲੱਭੋ ਕਿ ਰਿਸ਼ਤਾ ਤਾਂ ਕਰਾਓ।
ਉਹ ਚਕਾਓ ਪੰਡ।
ਉਹ ਪੰਡ ਜਗਾ ਦੋ ਜਾਓ।
ਮੇਰੇ ਕਮਰੇ ਕਿਆ ਬੋਲਦਾ ਰਹਿਣ।
ਮੈਂ ਚੁੱਪੇ ਤੇਰੀ ਤੇਰੀ ਚੁੱਪੇ ਭਲੀ ਆ ਹੈ।
ਭਾਈ,
ਹਾਂਜੀ
ਤੂੰ ਚੁੰਡੀ ਕਰਕੇ ਕੁੜੀ ਮੰਗਣਾ ਬਣ ਕੇ ਫਿਰ ਤੂੰ ਸਵਾਈ ਦੀ ਮੇਰੇ ਕੱਪੜੇ।
ਹੂੰ।
ਕੁੜੀ ਵਾਂਗੂ ਕੱਪੜੇ ਨਹੀਂ, ਵਿਆਹ
ਹਾਂ।
ਓਏ ਓਏ
ਕਿਹਦੇ ਦਾ?
ਤੇਰਾ।
ਬਖਸ਼ੋ।
ਕਾਹਦਾ? ਕੱਲੂ ਕੋ ਦਲਵੀ ਤਿਆਰ ਰਹੋ।
ਉਹ ਬਖਸ਼ੋ ਬਾਈ ਸਾਨੂੰ, ਬਖਸ਼ੋ,
ਓਏ ਭਾਈ,
ਉਹ ਇਹਨੂੰ ਜਾਣ ਦੇ ਕੰਮ ਨੂੰ, ਉਹ ਇਹਨੂੰ ਨਹੀਂ ਨਹੀਂ ਤੂੰ ਕੰਮ ਨੂੰ ਜਾ।
ਬਸ ਕਰੋ ਹੁਣ। ਹਾਂ।
ਗੱਲ ਸੁਣੋ।
ਹਾਂ
ਜਦ ਰਾਤ ਨੂੰ, ਨਹੀਂ, ਉਹ ਰਾਤ ਨੂੰ ਤੇਰਾ ਵਿਆਹ ਹੋਊਗਾ।
ਤੂੰ ਜਾਈ ਜਾ ਟ੍ਰਿਪ, ਅੱਜ ਤਾਂ ਕੱਲੂ ਵਿਆਹ ਰੱਖਤਾ। ਤੇ ਨਾ ਨਾ ਸਵੇਰੇ ਅਸੀਂ ਸਾਜਰੇ ਲੰਘ।
ਰਾਤ ਨੂੰ ਕਾਹਦੇ?